ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਲਾਈਵ ਹੋਣ ਦਾ ਕਾਰਨ ਕਿ ਕਈਆਂ ਨੇ ਕਿਹਾ ਕਿ ਯਾਰ ਥੋੜ੍ਹਾ ਜਿਹਾ ਵਿਸ਼ੇ ਨੂੰ ਚੇਂਜ ਕਰ, ਅਤੇ ਵਿਸ਼ੇ ਨੂੰ ਤਾਂ ਆਪਾਂ ਚੇਂਜ ਕਰਨਾ ਹੀ ਆ। ਵੈਸੇ ਦਾਸ ਵੀ ਸੋਚ ਰਿਹਾ ਸੀ ਕਿ ਚਲੋ ਆਪਾਂ ਹੁਣ ਲਗਾਤਾਰ ਇੱਕੋ ਗੱਲ ਤਾਂ ਬੋਲਦੇ ਚੰਗੇ ਨਹੀਂ ਲੱਗਦੇ। ਦੇਖੋ ਜੀ, ਗੱਲਾਂ ਬਥੇਰੀਆਂ ਹੋ ਗਈਆਂ, ਹੁਣ ਸਾਡਾ ਫਰਜ਼ ਬਣਦਾ ਸਾਰਿਆਂ ਦਾ ਕਿ ਉਹਨਾਂ ਨੂੰ ਅਪਲਾਈ ਕੀਤਾ ਜਾਵੇ। ਗੱਲ ਬਹੁਤ ਹੋ ਗਈ, ਇਹ ਸਿੰਗਰਾਂ ਨੇ ਆਹ ਕੀਤਾ ਉਹ ਕੀਤਾ, ਬਟ ਉਸ ਚੀਜ਼ ਨੂੰ ਅਪਲਾਈ ਕੀਤਾ ਜਾਵੇ। ਅਤੇ ਉਸ ਦੇ ਲਈ ਸਭ ਤੋਂ ਵੱਧ ਜ਼ਰੂਰੀ ਆ ਕਿ ਪੰਜਾਬ ਦੀਆਂ ਧੀਆਂ ਭੈਣਾਂ ਦੇ ਅੱਗੇ ਇੱਕ ਸਵਾਲ ਰੱਖਿਆ ਜਾਵੇ, ਕਿਉਂਕਿ ਮੈਂ ਜਿੰਨੀਆਂ ਵੀ ਵੀਡੀਓ ਪਾ ਰਿਹਾ ਉੱਥੇ ਆਪਾਂ ਇੱਜ਼ਤ ਦੀ ਗੱਲ ਕਰਦੇ ਹਾਂ, ਅਣਖ ਦੀ ਗੱਲ ਕਰਦੇ ਹਾਂ। ਹਰ ਇੱਕ ਧੀ ਆਪਣੇ ਪਰਿਵਾਰ ਦਾ ਮਾਣ ਹੁੰਦੀ ਆ, ਆਪਣੇ ਪਰਿਵਾਰ ਦਾ ਅਹਿਮ ਹੁੰਦੀ ਆ, ਆਪਣੇ ਪਰਿਵਾਰ ਦਾ ਆਪਣੇ ਪਰਿਵਾਰ ਦੀ ਇੱਜ਼ਤ ਹੁੰਦੀ ਆ। ਧੀਆਂ ਭੈਣਾਂ ਸਾਂਝੀਆਂ ਹੀ ਹੁੰਦੀਆਂ ਨੇ। ਇੱਥੇ ਇਹ ਨਹੀਂ ਕਿ ਮੈਂ ਆਪਣੀ ਭੈਣ ਦੇ ਲਈ ਬੋਲਦਾ ਹਾਂ, ਬਾਕੀਆਂ ਦੀਆਂ ਵੀ ਜੋ ਧੀਆਂ ਭੈਣਾਂ ਨੇ ਸਾਰਿਆਂ ਦੇ ਲਈ ਬੋਲਦਾ ਹਾਂ। ਇੱਕ ਖਾਲਸੇ ਲਈ ਹਰ ਇੱਕ ਦੀ ਧੀ ਭੈਣ ਆਪਣੀ ਧੀ ਭੈਣ ਦੇ ਸਮਾਨ ਹੁੰਦੀ ਆ। ਅਤੇ ਧੀਆਂ ਭੈਣਾਂ ਨੂੰ ਸਵਾਲ ਆ ਸਾਰੀਆਂ ਨੂੰ ਕਿ ਤੁਸੀਂ ਇੱਕ ਆਦਰਸ਼ ਔਰਤ ਬਣਨਾ ਚਾਹੁੰਦੇ ਹੋ ਜਾਂ ਜੋ ਇਹ ਗੀਤਾਂ ਦੇ ਵਿੱਚ ਦਿਖਾਉਂਦੇ ਨੇ ਮਾਂ-ਬਾਪ ਦੀ ਇੱਜ਼ਤ ਰੋਲਣੇ ਵਾਲੀ ਔਰਤ, ਜਾਂ ਜੋ ਇਹ ਗੀਤਾਂ ਵਿੱਚ ਦਿਖਾਉਂਦੇ ਨੇ ਨਾ ਮਾਂ-ਬਾਪ ਦੀ ਇੱਜ਼ਤ ਰੋਲਣੇ ਵਾਲੀ ਔਰਤ, ਜਾਂ ਤੁਸੀਂ ਉਹ ਬਣਨਾ ਚਾਹੁੰਦੇ ਹੋ? ਸਾਡੇ ਦਸ਼ਮੇਸ਼ ਪਿਤਾ ਨੇ ਸਾਨੂੰ ਇੱਕ ਬਹੁਤ ਹੀ ਅਣਮੁੱਲੀ ਦਾਤ ਬਖਸ਼ੀ ਆ, ਦਸਮ ਗ੍ਰੰਥ। ਸਾਡਾ ਗੁਰੂ ਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਬਟ ਜੋ ਦਸਮ ਬਾਣੀ ਆ ਨਾ, ਇਹ ਵੀ ਸਾਡੀ ਸਾਡੇ ਸਿੱਖੀ ਸਾਹਿਤ ਦਾ ਬਹੁਤ ਹੀ ਅਣਮੁੱਲਾ ਖਜ਼ਾਨਾ ਆ। ਸਾਡੇ ਗੁਰੂ ਸਾਹਿਬ ਵੱਲੋਂ ਲਿਖੀ ਗਈ ਬਾਣੀ ਆ ਇਹ। ਇਸ ਦਾ ਪੈਟਰਨ ਆ ਜੋ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਕਾਫੀ ਅਲੱਗ ਆ। ਇਸ ਦੇ ਵਿੱਚ ਪਰਮਾਤਮਾ ਦੀ ਗੱਲ ਦੇ ਨਾਲ ਨਾਲ ਇਤਿਹਾਸ ਵੀ ਆ, ਸਮਾਜਿਕ ਗੱਲਾਂ ਵੀ ਲਿਖੀਆਂ ਹੋਈਆਂ ਨੇ, ਸਾਨੂੰ ਬਹੁਤ ਤਰ੍ਹਾਂ ਦੀਆਂ ਸਿੱਖਿਆਵਾਂ ਦਿੱਤੀਆਂ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਿਰੀ ਪੂਰੀ ਗੱਲ ਆ ਅਧਿਆਤਮਿਕਵਾਦ ਦੀ, ਪਰਮਾਤਮਾ ਦੀ ਗੱਲ ਆ, ਬਟ ਜੋ ਦਸਮ ਬਾਣੀ ਆ ਉਹਦੇ ਵਿੱਚ ਸਿੱਖੀ ਦੇ ਸਿਧਾਂਤ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪੂਰਾ ਜਗਤ ਗੁਰੂ ਆ ਅਤੇ ਜੋ ਦਸਮ ਬਾਣੀ ਆ, ਦਸਮ ਗ੍ਰੰਥ ਆ, ਉਹ ਖਾਲਸੇ ਦਾ ਗ੍ਰੰਥ ਆ। ਉਸ ਦੇ ਵਿੱਚ ਇੱਕ ਬਾਣੀ ਆ ਜਿਹਦਾ ਨਾਮ ਆ ਚਰਿੱਤਰੋਪਾਖਿਆਨ। ਉਸ ਦੇ ਵਿੱਚ ਸਭ ਤੋਂ ਪਹਿਲਾ ਚਰਿੱਤਰ ਆਉਂਦਾ ਚੰਡੀ ਚਰਿੱਤਰ। ਉਹ ਇੱਕ ਆਦਰਸ਼ ਔਰਤ ਦਾ, ਇੱਕ ਆਈਡਲ ਔਰਤ ਦਾ ਚਰਿੱਤਰ ਦੱਸਿਆ ਗਿਆ ਕਿ ਇੱਕ ਔਰਤ ਹੋਣੀ ਕਿਵੇਂ ਦੀ ਚਾਹੀਦੀ ਆ, ਇੱਕ ਔਰਤ ਹੁੰਦੀ ਕਿਵੇਂ ਆ, ਵਾਕਈ ਹੀ ਜਿਵੇਂ ਜਾਂ ਚਰਿੱਤਰ ਜਿਵੇਂ ਦਾ ਚਾਹੀਦਾ ਔਰਤ ਦਾ, ਉਹ ਪਹਿਲਾ ਚਰਿ ਪਹਿਲੇ ਚਰਿੱਤਰ ਦੇ ਵਿੱਚ ਲਿਖਿਆ ਗਿਆ ਆ, ਨਾਮ ਆ ਚੰਡੀ ਚਰਿੱਤਰ। ਅਤੇ ਉਸ ਤੋਂ ਕੁੱਲ ਮਿਲਾ ਕੇ ਚਾਰ ਸੌ ਪੰਜ ਚਰਿੱਤਰ ਲਿਖੇ ਨੇ ਗੁਰੂ ਸਾਹਿਬ ਨੇ ਸਾਡਿਆਂ ਨੇ। ਅਤੇ ਹੁਣ ਭੈਣੋ ਤੁਹਾਨੂੰ ਇਹ ਸਵਾਲ ਆ ਕਿ ਤੁਸੀਂ ਚੰਡੀ ਚਰਿੱਤਰ ਧਾਰਨ ਕਰਨਾ ਹੈ ਇੱਕ ਆਈਡਲ ਔਰਤ ਦਾ, ਜਾਂ ਫਿਰ ਆਹ ਗਾਉਣੇ ਵਾਲੇ ਨੇ ਜੋ ਲੱਚਰ ਗੀਤ ਗਾਉਂਦੇ ਨੇ ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਬਾਕੀ ਦੇ ਜੋ ਉਸ ਤੋਂ ਬਾਅਦ ਵਿੱਚ ਮਾੜੇ ਚਰਿੱਤਰ ਆਉਂਦੇ ਨੇ ਚਾਰ ਸੌ ਚਾਰ ਚਰਿੱਤਰ, ਜਾਂ ਫਿਰ ਤੁਸੀਂ ਉਹ ਧਾਰਨ ਕਰਨੇ ਨੇ? ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ।
ਕਈ ਲੋਕ ਚਰਿੱਤਰੋਪਾਖਿਆਨ ਦੇ ਉੱਪਰ ਸਵਾਲ ਖੜ੍ਹੇ ਕਰਦੇ ਨੇ, ਤੁਸੀਂ ਵੀ ਪੋਸਟਾਂ ਦੇਖੀਆਂ ਹੋਣਗੀਆਂ। ਵੀਰੋ, ਉਹਨਾਂ ਦੇ ਵਿੱਚੋਂ ਕਾਫੀ ਹੱਦ ਤੱਕ ਬੰਦੇ ਪੇਡ ਨੇ। ਪੇਡ ਦਾ ਭਾਵ ਜਿਨ੍ਹਾਂ ਨੂੰ ਉਹ ਅਜਿਹਾ ਕਰਨ ਦੇ ਲਈ ਪੈਸਾ ਮਿਲ ਰਿਹਾ ਆ, ਕਿਉਂਕਿ ਜੋ ਦਸਮ ਬਾਣੀ ਆ ਉਹ ਪਖੰਡਵਾਦ ਦੇ ਉੱਤੇ ਸਿੱਧੀ ਕਰਾਰੀ ਚਪੇੜ ਆ ਤੇ ਸਿੱਖ ਧਰਮ ਦੀ ਵੱਖਰੀ ਹੋਂਦ ਨੂੰ ਦਰਸਾਉਣ ਵਾਲਾ ਸਭ ਤੋਂ ਤਕੜਾ ਸਰੋਤ ਆ ਸਾਡਾ। ਉੱਨੀ ਸੌ ਅੱਸੀ ਦੇ ਵਿੱਚ ਆਰ ਐਸ ਐਸ ਦੀ ਮੀਟਿੰਗ ਹੋਈ ਸੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਨੇ ਸਿੱਖਾਂ ਦੇ ਵਿੱਚ ਬੋਹੜ ਵਾਂਗ ਫੈਲਣਾ ਆ, ਬੋਹੜ ਦੇ ਦਰਖਤ ਵਾਂਗ ਵੀ ਬਹੁਤ ਹੌਲੀ ਸਪੀਡ ਤੇ। ਬੋਹੜ ਦਾ ਦਰਖਤ ਫੈਲਦਾ ਬਹੁਤ ਹੌਲੀ ਆ, ਬਟ ਇਹਦੀ ਇਹਨੂੰ ਪੱਟਣਾ ਬਹੁਤ ਔਖਾ ਆ। ਸਫੈਦਾ ਉਈਓ ਗਿਰ ਜਾਂਦਾ, ਬੋਹੜ ਨਹੀਂ ਛੇਤੀ ਛੇਤੀ ਪੱਟ ਹੁੰਦਾ। ਤੇ ਉਹ ਇੰਨੀ ਸਲੋ ਸਪੀਡ ਤੇ ਸਾਡੇ ਵਿੱਚ ਫੈਲੇ ਨੇ ਕਿ ਅੱਜ ਸਾਨੂੰ ਪਛਾਣ ਨਹੀਂ ਆ ਰਿਹਾ ਕਿ ਸਾਹਮਣੇ ਜੋ ਐਡੇ ਦਾੜੇ ਵਾਲਾ ਬੰਦਾ, ਚਿੱਟੇ ਦਾੜੇ ਵਾਲਾ ਸਾਡੇ ਸਾਹਮਣੇ ਬੈਠਾ ਆ, ਉਹ ਸਿੱਖ ਆ ਜਾਂ ਉਹਦੇ ਅੰਦਰ ਇੱਕ ਆਰ ਐਸ ਐਸ ਦਾ ਬੰਦਾ ਬੈਠਾ ਆ, ਉਹ ਭੇਸ ਦੇ ਵਿੱਚ ਲੁਕਿਆ। ਜੋ ਚਰਿੱਤਰੋਪਾਖਿਆਨ ਬਾਣੀ ਆ, ਇਹਦੇ ਵਿੱਚ ਸਾਡੇ ਬੁੱਧੀ ਦੇ ਫੰਕਸ਼ਨ ਨੇ ਚਾਰ ਸੌ ਪੰਜ। ਇਹ ਕਾਮ ਨਾਲ ਰਿਲੇਟਡ ਬਾਣੀ ਲਿਖੀ ਗਈ ਆ। ਇਸ ਦੇ ਵਿੱਚ ਗੁਰੂ ਸਾਹਿਬ ਨੇ ਦੱਸਿਆ ਕਿ ਜੋ ਕਾਮ ਆ ਉਹ ਸਾਨੂੰ ਕਿਸ ਹੱਦ ਤੱਕ ਗੇਰ ਸਕਦਾ ਆ, ਕਿਸ ਹੱਦ ਤੱਕ ਸਾਨੂੰ ਨੀਚ ਬਣਾ ਸਕਦਾ, ਕਿਵੇਂ ਇੱਕ ਭੈਣ ਨੂੰ ਆਪਣੇ ਭਾਈ ਦੇ ਨਾਲ ਵਿਭਚਾਰ ਕਰਨ ਤੱਕ ਮਜਬੂਰ ਕਰ ਸਕਦਾ ਆ, ਕਿਵੇਂ ਇੱਕ ਰਾਜੇ ਨੂੰ ਆਪਣੀ ਧੀ ਵੱਲ ਗੰਦੀਆਂ ਨਜ਼ਰਾਂ ਦੇ ਲਈ ਆਕਰਸ਼ਿਤ ਕਰ ਰੱਖਣ ਦੇ ਲਈ ਮਜਬੂਰ ਕਰ ਸਕਦਾ ਆ। ਜਦੋਂ ਸੰਤ ਮਸਕੀਨ ਜੀ ਕਹਿੰਦੇ ਹੁੰਦੇ ਸੀ ਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਸਾਡੇ ਪੰਜ ਵਿਕਾਰ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਦੋਂ ਪੰਜ ਵਿਕਾਰਾਂ ਦੇ ਵਿੱਚੋਂ ਚਾਰ ਤੇ ਅਸੀਂ ਗੱਲ ਕਰ ਸਕਦੇ ਹਾਂ ਤਾਂ ਕਾਮ ਤੇ ਕਿਉਂ ਨਹੀਂ ਗੱਲ ਕਰਨੀ ਬਈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਤੁਹਾਨੂੰ ਬਹੁਤ ਪੰਕਤੀਆਂ ਮਿਲ ਜਾਣਗੀਆਂ ਜੋ ਕਾਮ ਦੇ ਸੰਬੰਧ ਵਿੱਚ ਲਿਖੀਆਂ ਗਈਆਂ ਨੇ। ਭੈਣਾਂ ਨੂੰ ਇਹੀ ਸਵਾਲ ਆ ਕਿ ਦੱਸੋ ਵੀ ਤੁਸੀਂ ਚਾਰ ਸੌ ਚਾਰ ਚਰਿੱਤਰ ਅਪਣਾਉਣਾ ਚਾਹੁੰਦੇ ਹੋ ਗਾਉਣੇ ਵਾਲਿਆਂ ਦੇ ਪਿੱਛੇ ਲੱਗ ਕੇ, ਜਾਂ ਫਿਰ ਪਹਿਲਾ ਚਰਿੱਤਰ ਆ ਜੋ ਚੰਡੀ ਚਰਿੱਤਰ ਆ, ਜੋ ਇੱਕ ਆਦਰਸ਼ ਔਰਤ ਦਾ, ਇੱਕ ਆਈਡਲ ਔਰਤ ਦਾ ਚਰਿੱਤਰ ਆ, ਜਾਂ ਤੁਸੀਂ ਉਹ ਅਪਣਾਉਣਾ ਆ। ਦਾ ਦਾਸ ਆਪਣੀ ਵੀਡੀਓ ਦੇ ਨਾਲ ਲਿੰਕ ਸ਼ੇਅਰ ਕਰ ਦੂਗਾ ਆਪਣੇ ਪੇਜ ਤੇ, ਮੇਰੇ ਪੇਜ ਤੇ ਜਾ ਕੇ ਤੁਸੀਂ ਉਹ ਬਾਣੀ ਸਾਰੀ ਦੀ ਸਾਰੀ ਡਾਊਨਲੋਡ ਕਰ ਸਕਦੇ ਹੋ। ਉਹਦਾ ਤੁਸੀਂ ਸਾਰੇ ਦਾ ਸਾਰਾ ਜੋ ਵੀ ਆ ਵਿਆਖਿਆ ਆ ਤੁਹਾਨੂੰ ਉਹ ਵੀ ਮਿਲ ਜੂਗੀ। ਤੇ ਦਾਸ ਦੇ ਦਸਮ ਬਾਣੀ ਦੇ ਸੰਬੰਧ ਵਿੱਚ ਲਿਖੇ ਹੋਏ ਜੋ ਆਪਣੇ ਆਰਟੀਕਲ ਨੇ ਉਹ ਵੀ ਪੜ੍ਹ ਲਿਓ ਤੁਸੀਂ। ਜੋ ਮਿਸ਼ਨਰੀ ਨੇ ਸਾਰੇ ਮਾੜੇ ਨਹੀਂ ਹੈਗੇ, ਬਟ ਇਹਦੇ ਵਿੱਚ ਕੁਝ ਬੰਦੇ ਪੇਡ ਨੇ ਤੇ ਕੁਝ ਵੀਰ ਸਾਡੇ ਉਹ ਪੇਡ ਬੰਦਿਆਂ ਵੱਲੋਂ ਗੁੰਮਰਾਹ ਕੀਤੇ ਗਏ ਨੇ। ਸੰਨ ਉੱਨੀ ਸੌ ਅੱਸੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਸੀ, ਇਹਨਾਂ ਨੇ ਆਰ ਐਸ ਐਸ ਵਾਲਿਆਂ ਨੇ ਸੱਤ ਗੋਲਡ ਮੈਡਲਿਸਟ ਬੰਦੇ ਚੁਣੇ ਸੀਗੇ ਇੰਡੀਆ ਦੇ ਵਿੱਚੋਂ, ਤੇ ਹੋਰ ਵੀ ਕਈ ਬੰਦੇ ਇਹਨੇ ਚੁਣੇ ਸੀਗੇ, ਤੇ ਦਸਮ ਬਾਣੀ ਦੇ ਵਿਰੁੱਧ ਪ੍ਰਚਾਰ, ਉਹ ਦਸਮ ਬਾਣੀ ਦੇ ਅਰਥਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨ ਦੇ ਲਈ ਲਾਇਆ ਸੀ। ਦੇਖੋ ਹੁਣ ਸਾਹਮਣੇ ਕੋਈ ਗੋਲਡ ਮੈਡਲਿਸਟ ਬੰਦਾ ਬੈਠਾ, ਕਿਸੇ ਭਾਸ਼ਾ ਦੇ ਵਿੱਚ ਗੋਲਡ ਮੈਡਲਿਸਟ ਹੋਵੇ, ਤੇ ਉਹ ਜਦੋਂ ਅਰਥ ਕਰੂਗਾ ਤਾਂ ਆਮ ਬੰਦਾ ਉਹਦੇ ਨਾਲ ਬਹਿਸ ਨਹੀਂ ਕਰ ਸਕਦਾ ਉਹਦੇ ਅਰਥਾਂ ਤੇ, ਉਹਦੇ ਨਾਲ ਕੋਈ ਵਿਦਵਾਨ ਹੀ ਕਰ ਸਕਦਾ ਆ। ਤੇ ਜਦੋਂ ਸਾਡੇ ਵਿਦਵਾਨਾਂ ਨੇ ਉਹਦੇ ਨਾਲ ਬਹਿਸ ਕੀਤੀ, ਕੋਈ ਖੜਿਆ ਨਹੀਂ ਮੂਹਰੇ, ਭੱਜਦੇ ਨੇ ਹਮੇਸ਼ਾ ਬਹਿਸ ਕਰਨ ਤੋਂ, ਕਿਤਾਬਾਂ ਲਿਖ ਲਿਖ ਸਾਈਡ ਤੇ ਹੋ ਗਏ, ਬਸ ਛੱਡ ਕੇ ਕਿਤਾਬਾਂ ਕਿ ਸਾਡੇ ਲੋਕ ਉਲਝਦੇ ਰਹਿਣ। ਹੱਥ ਵਿੱਚ ਬੰਦੇ ਦੇ ਮਾਈਕ ਹੋਵੇ, ਕਦੇ ਇਹ ਨਹੀਂ ਸੋਚਣਾ ਕਿ ਬੰਦਾ ਹੱਥ 'ਚ ਮਾਈਕ ਫੜੀ ਖੜ੍ਹਾ ਹੈ ਤਾਂ ਇਹ ਸਿਆਣਾ ਆ। ਬਹੁਤ ਸਾਡੇ ਵਿੱਚ ਭੇਖੀ ਵੜ ਚੁੱਕੇ ਨੇ। ਮੈਂ ਵਿਸ਼ੇ ਤੋਂ ਬਹੁਤਾ ਭਟਕਣਾ ਨਹੀਂ ਚਾਹੁੰਦਾ ਕਿਉਂਕਿ ਵੀਡੀਓ ਅੱਜ ਖਾਸ ਕਰ ਭੈਣਾਂ ਦੇ ਲਈ ਆ। ਤੇ ਭੈਣੋ ਗੱਲ ਇੰਨੀ ਕੁ ਆ ਕਿ ਮੈਂ ਤੁਹਾਡੇ ਲਈ ਕਰ ਰਿਹਾ ਜੋ ਵੀ ਕਾਰਜ ਕਰ ਰਿਹਾ ਹਾਂ। ਇਹਨਾਂ ਨੇ ਮੈਨੂੰ ਬਦਨਾਮ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਆ ਵਿਰੋਧੀਆਂ ਨੇ ਕਿ ਮੈਂ ਕੁੜੀਆਂ ਨੂੰ ਕੁੱਤੀਆਂ ਕਿਹਾ। ਮੈਂ ਭੈਣੋ ਕਦੇ ਨਹੀਂ ਕੁੱਤੀਆਂ ਕਿਹਾ ਐਵੇਂ ਕਿਸੇ ਵੀ ਕੁੜੀ ਨੂੰ। ਮੇਰੀ ਵੀਡੀਓ ਤੁਸੀਂ ਸਾਰੀਆਂ ਦੇਖ ਸਕਦੇ ਹੋ। ਇੱਕ ਇਹਨੇ ਕਿਹਾ ਮੈਂ ਕਿਸੇ ਕੁੜੀ ਨੂੰ ਚਮਾਰੀ ਕਹਿਤਾ ਜੀ, ਸਰਾਸਰ ਝੂਠ ਆ, ਮੈਂ ਨਹੀਂ ਕਿਹਾ। ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਨਕਲੀ ਸਕਰੀਨਸ਼ਾਟ ਬਣਾਏ ਜਾ ਰਹੇ ਨੇ, ਨਕਲੀ ਆਈਡੀਆਂ ਬਣਾਈਆਂ ਜਾ ਰਹੀਆਂ ਨੇ, ਨਕਲੀ ਪੇਜ ਬਣਾਏ ਜਾ ਰਹੇ ਨੇ। ਬਟ ਹੁਣ ਇਹ ਕਾਫਲਾ ਰੁਕਣਾ ਹੈ ਨਹੀਂ, ਸਾਰੇ ਪੰਜਾਬ ਨੂੰ ਇਹਦਾ ਪਤਾ ਲੱਗ ਗਿਆ। ਇਸ ਤੋਂ ਇਲਾਵਾ ਜੋ ਅੱਗੇ ਗੱਲ ਕਰਨੀ ਆ ਉਹ ਆ ਕਿ ਸਾਡੇ ਦਿਮਾਗ ਦੇ ਵਿੱਚ ਜੋ ਇਹ ਗੀਤ ਨੇ ਇਹ ਇਸ ਕਿਵੇਂ ਇੰਨਾ ਘਰ ਕਰਕੇ। ਇਸ ਸੰਬੰਧੀ ਤੁਹਾਨੂੰ ਇਤਿਹਾਸ ਦੇ ਵਿੱਚ ਉਦਾਹਰਨ ਦਊਂਗਾ ਕਿ ਅੰਗਰੇਜ਼ਾਂ ਨੇ ਅਠਾਰਾਂ ਸੌ ਬਵੰਜਾ ਦੇ ਵਿੱਚ ਐਜੂਕੇਸ਼ਨ ਸਿਸਟਮ ਐਜੂਕੇਸ਼ਨ ਸਿਸਟਮ ਲਾਗੂ ਕੀਤਾ ਸੀ ਅਠਾਰਾਂ ਸੌ ਬਵੰਜਾ ਦੇ ਵਿੱਚ ਗੋਰਿਆਂ ਨੇ ਇੰਡੀਆ ਦੇ ਵਿੱਚ। ਅਤੇ ਉਹਦਾ ਮੇਨ ਮਕਸਦ ਕੀ ਸੀ ਕਿ ਇੰਡੀਅਨ ਚਮੜੀ ਤੋਂ ਤਾਂ ਇੰਡੀਅਨ ਰਹਿਣ, ਬਟ ਬਟ ਜੋ ਇਹਦਾ ਦਿਮਾਗ ਆ ਨਾ ਉਹ ਤੋਂ ਇਹ ਗੋਰੇ ਬਣ ਜਾਣ। ਅਤੇ ਉਹ ਐਜੂਕੇਸ਼ਨ ਸਿਸਟਮ ਦੇ ਵਿੱਚ ਜਦੋਂ ਸਾਡੇ ਨੌਜਵਾਨ ਪੜ੍ਹੇ ਤਾਂ ਉਹਨਾਂ ਨੇ ਸਾਨੂੰ ਗਲਤ ਇਤਿਹਾਸ ਪੜ੍ਹਾਇਆ। ਉਹਨਾਂ ਨੇ ਇਹ ਦਿਖਾਇਆ ਕਿ ਗੋਰੇ ਸੁਪੀਰੀਅਰ ਨੇ, ਇੰਡੀਅਨਸ ਨੂੰ ਰਾਜ ਹੀ ਨਹੀਂ ਕਰਨਾ ਆਉਂਦਾ, ਇਹ ਡੰਗਰ ਲੋਕ ਨੇ, ਇਹ ਅਸੱਭਿਅਕ ਲੋਕ ਨੇ, ਇਹਨਾਂ ਨੂੰ ਕੁਛ ਨਹੀਂ ਆਉਂਦਾ। ਗੋਰਿਆਂ ਨੇ ਇਹਨੂੰ ਰਾਜ ਕਰਨਾ ਸਿਖਾਇਆ, ਉਹਨਾਂ ਨੇ ਇਸ ਤਰ੍ਹਾਂ ਦੀ ਸਿੱਖਿਆ ਦਿੱਤੀ। ਅਤੇ ਜਦੋਂ ਸਾਡੇ ਕ੍ਰਾਂਤੀਕਾਰੀ ਉੱਠੇ, ਕੋਈ ਵਿਚਾਰਕ ਉੱਠੇ, ਤਾਂ ਉਹਨੇ ਦੇਖਿਆ ਕਿ ਅਸੀਂ ਭਾਸ਼ਣ ਦੇਈ ਜਾਂਦੇ ਹਾਂ, ਕੋਈ ਨੌਜਵਾਨ ਸਾਡੇ ਨਾਲ ਸਾਥ ਕਿਉਂ ਨਹੀਂ ਦੇ ਰਿਹਾ। ਇਸ ਗੱਲ ਆ ਵੀਹਵੀਂ ਸਦੀ ਦੀ ਸ਼ੁਰੂਆਤ ਦੀ। ਉਹ ਜਦ ਨੂੰ ਐਜੂਕੇਸ਼ਨ ਸਿਸਟਮ ਲਾਗੂ ਹੋਏ ਨੂੰ ਪੰਜਾਹ ਸਾਲ ਬੀਤ ਚੁੱਕੇ ਸੀਗੇ। ਉਹ ਕੀ ਹੋਇਆ, ਉਹਨੇ ਜਦੋਂ ਵਿਚਾਰ ਕੀਤਾ, ਉਹ ਕਹਿੰਦੇ ਦੇਖੋ ਇਤਿਹਾਸ ਇਹਨਾਂ ਨੂੰ ਬੱਚਿਆਂ ਨੂੰ ਕੀ ਪੜ੍ਹਾਇਆ ਗਿਆ ਕਿਤਾਬਾਂ ਦੇ ਵਿੱਚ। ਉਹ ਕਹਿੰਦੇ ਇਹਨਾਂ ਨੂੰ ਤਾਂ ਦਿਮਾਗਾਂ ਤੋਂ ਗੋਰੇ ਬਣਾ ਤਾ, ਇਹਨੇ ਆਪਣੇ ਸਵਾਮੀ ਭਗਤ ਬਣਾ ਲਿਆ। ਫਿਰ ਸਾਡੇ ਵੀਰਾਂ ਨੇ ਉਹਨਾਂ ਨੇ ਬਹੁਤ ਜ਼ੋਰ ਲਾਇਆ, ਕ੍ਰਾਂਤੀਕਾਰੀਆਂ ਨੇ, ਹੋਰ ਵਿਚਾਰਕਾਂ ਨੇ ਬਹੁਤ ਜ਼ੋਰ ਲਾਇਆ, ਮਸਾਂ ਸਾਡੇ ਨੌਜਵਾਨਾਂ ਨੂੰ ਸੰਘਰਸ਼ ਦੇ ਲਈ ਤਾ ਤਾਕਤ ਦਿੱਤੀ ਉਹਨਾਂ ਨੂੰ, ਉਹਦੇ ਦਿਮਾਗਾਂ ਦੇ ਵਿੱਚੋਂ ਫਤੂੜ ਕੱਢਿਆ ਅਤੇ ਇਹਨੂੰ ਕਈ ਸਾਲ ਲੱਗ ਗਏ ਸੀਗੇ। ਬਟ ਫਿਰ ਵੀ ਉਹਨਾਂ ਦੀ ਐਜੂਕੇਸ਼ਨ ਸਿਸਟਮ ਨੇ ਐਡਾ ਕੁ ਇਫੈਕਟ ਕੀਤਾ ਕਿ ਇੰਡੀਆ ਦੇ ਵਿੱਚ ਕੋਈ ਵੱਡੀ ਕ੍ਰਾਂਤੀ ਨਹੀਂ ਹੋ ਸਕੀ ਗੋਰਿਆਂ ਦੇ ਵਿਰੁੱਧ। ਜਦੋਂ ਉਹ ਇੰਡੀਆ ਨੂੰ ਛੱਡ ਕੇ ਗਏ ਨੇ, ਉਹ ਆਪਣੇ ਆਪ ਛੱਡ ਗਏ। ਇਤਿਹਾਸ ਪੜ੍ਹ ਲਿਓ, ਕਿਤੇ ਕੋਈ ਵੱਡੀ ਕ੍ਰਾਂਤੀ ਨਹੀਂ ਹੋਈ। ਗੋਰਿਆਂ ਗੋਰਿਆਂ ਨੇ ਦੇਖ ਲਿਆ ਕਿ ਇੰਡੀਆ ਦੇ ਵਿੱਚ ਹੁਣ ਕੁਛ ਨਹੀਂ ਬਚਿਆ ਸਿਵਾਏ ਦੰਗਿਆਂ ਦੇ, ਸੰਪਰਦਾਇਕਤਾ ਬਹੁਤ ਜ਼ਿਆਦਾ ਵੱਧ ਚੁੱਕੀ ਹੈ, ਜ਼ਹਿਰ ਫੈਲ ਚੁੱਕਿਆ, ਉਹ ਛੱਡ ਗਏ ਦੇਸ਼ ਨੂੰ। ਬਟ ਉਹਦਾ ਜਿਹੜਾ ਐਜੂਕੇਸ਼ਨ ਸਿਸਟਮ ਸੀ ਉਹਨੇ ਬਹੁਤ ਵੱਡੀ ਮਾਰ ਪਾਈ। ਹੁਣ ਜੋ ਗੀਤ ਚੱਲ ਰਹੇ ਨੇ ਸਾਡੇ, ਇਹਨੂੰ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ। ਬਚਪਨ ਤੋਂ ਕਿਸੇ ਨੇ ਆਵਾਜ਼ ਨਹੀਂ ਚੁੱਕੀ ਇਹਨਾਂ ਦੇ ਵਿਰੁੱਧ। ਅਸੀਂ ਬਚਪਨ ਤੋਂ ਸੁਣੀ ਜਾ ਰਹੇ ਹਾਂ, ਸੁਣੀ ਜਾ ਰਹੇ ਹਾਂ, ਸਾਨੂੰ ਆਦਤ ਪੈ ਗਈ ਸੁਣਨ ਦੀ ਇਹਨਾਂ ਦੀ। ਅਸੀਂ ਸਾਨੂੰ ਨਸ਼ਾ ਲੱਗ ਗਿਆ ਇਹਨਾਂ ਦਾ। ਨਸ਼ੇੜੀ ਨੂੰ ਨਸ਼ਾ ਛਡਾਉਣਾ ਬਹੁਤ ਔਖਾ, ਇੱਕੋ ਲਖਤ ਨਸ਼ਾ ਛਡਾ ਦੀ ਚੀਕਾਂ ਮਾਰਦਾ ਹੈ ਅਤੇ ਥੱਲੇ ਜੋ ਕਮੈਂਟਾਂ ਦੇ ਵਿੱਚ ਕਈ ਗਾਲਾਂ ਕੱਢਦੇ ਨੇ, ਉਹਦੇ ਉਹਦਾ ਕਾਰਨ ਇਹੀ ਆ, ਇਹਨਾਂ ਦਾ ਨਸ਼ਾ ਛਡਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਇਹਦਾ ਜਦੋਂ ਤੋੜ ਲੱਗਦੀ ਹੈ ਫਿਰ ਚੀਕਾਂ ਮਾਰਨੀਆਂ ਨੇ ਇਹਨਾਂ ਨੇ, ਬਟ ਮੈਨੂੰ ਕੋਈ ਫਰਕ ਨਹੀਂ ਪੈਂਦਾ। ਕਈ ਵੀਰ ਕਹਿੰਦੇ ਨੇ ਤੈਨੂੰ ਚੈਲੰਜ ਆ ਓਏ, ਆ ਜੀਂ ਫਲਾਣੀ ਜਗ੍ਹਾ। ਦੇਖੋ ਵੀਰੋ, ਮੈਂ ਚੰਗਾ ਭਵਿੱਖ ਚਾਹੁੰਦਾ ਆਪਣੇ ਪੰਜਾਬ ਦਾ, ਆਪਣੇ ਵੀਰਾਂ ਦਾ। ਜੇ ਹੁਣ ਤੁਹਾਡੇ ਨਾਲੇ ਮੈਂ ਸਿੰਘ ਪੜ੍ਹਾ ਲਏ, ਤੁਹਾਡੇ ਨਾਲੇ ਮੈਂ ਲੜਨ ਲੱਗ ਗਿਆ, ਆਪਾਂ ਇੱਕ ਦੂਜੇ ਦੀਆਂ ਪੱਗਾਂ ਲਾਹੁਣ ਲੱਗ ਗਏ, ਉਹ ਬੰਦਿਆਂ ਵਾਲੀ ਗੱਲ ਨਹੀਂ ਹੈਗੀ। ਤੁਹਾਡੇ ਨਾਲ ਮੇਰਾ ਵੀਰੋ ਕੋਈ ਵਿਰੋਧ ਨਹੀਂ ਹੈਗਾ। ਜਿਹਨੇ ਲੜਨਾ ਆ, ਕਹਿ ਰਹੇ ਨੇ ਵੀ ਲੜਨਾ ਓਪਨ ਚੈਲੰਜ ਆ, ਵੀਰੇ ਮੈਂ ਇਹੋ ਜਿਹਾ ਨਹੀਂ ਬੰਦਾ ਹੈਗਾ। ਓਪਨ ਚੈਲੰਜ ਮੈਂ ਆਪਣੇ ਭਾਈਆਂ ਨਾਲ ਨਹੀਂ ਲੜਨਾ। ਕੋਈ ਬਗਾਨਾ ਆ ਕੇ ਕਹੂਗਾ ਨਾ, ਉਧੇੜ ਕੇ ਰੱਖ ਦਾਂਗੇ, ਬਟ ਮੈਂ ਆਪਣੇ ਭਾਈਆਂ ਨਾਲ ਲੜਦਾ ਚੰਗਾ ਨਹੀਂ ਲੱਗਦਾ। ਜੋ ਪੱਗ ਤੁਹਾਡੇ ਸਿਰ ਤੇ ਆ, ਮੇਰੇ ਸਿਰ ਤੇ ਆ, ਉਹ ਉਹਦੀ ਪੱਗ ਆ ਦਸ਼ਮੇਸ਼ ਪਿਤਾ ਦੀ, ਠੀਕ ਆ। ਅਸੀਂ ਪੱਗਾਂ ਆਪਸ 'ਚ ਨਹੀਂ ਲਾਹੁਣੀਆਂ ਇੱਕ ਦੂਜੇ ਦੀਆਂ। ਮੇਰੀ ਲੱਚਰਤਾ ਦੇ ਨਾਲ ਜਿੱਦ ਆ, ਮੇਰੀ ਹੋਰ ਕਿਸੇ ਨਾਲ ਜਿੱਦ ਨਹੀਂ ਹੈਗੀ। ਮੇਰਾ ਹਾਸਾ ਨਿਕਲ ਜਾਂਦਾ ਤੁਹਾਡੇ ਚੈਲੰਜ ਦੇਖ ਦੇਖ ਕੇ ਕਿ ਭਾਈ ਭਾਈਆਂ ਨੂੰ ਇਹ ਚੈਲੰਜ ਕਰਨ ਲੱਗੇ ਹੋਏ ਨੇ। ਹੱਦ ਆ ਯਾਰ, ਕਰੀ ਜਾਓ ਵੀਰੇ, ਮੈਨੂੰ ਤੁਹਾਡੇ ਤੋਂ ਕੋਈ ਗੁੱਸਾ ਨਹੀਂ ਹੈਗਾ, ਠੀਕ ਆ। ਅਸੀਂ ਤਾਂ ਸੰਗਤ ਦੀ ਸੰਗਤ ਦੇ ਚਰਨਾਂ ਦੀ ਧੂੜ ਆ। ਬਟ ਆ ਗਾਇਕ ਨੇ ਜੋ ਇਹਨਾਂ ਦੇ ਬਾਕੀ ਜੋ ਇਹਨਾਂ ਨਾਲ ਸਮਰਥਨ ਫੈਨ ਕਰ ਰਹੇ ਨੇ, ਮੈਂ ਇਸ ਇਹਨਾਂ ਤੋਂ ਨਾ ਕਦੇ ਮਾਫੀ ਮੰਗੀ ਆ, ਨਾ ਮੰਗਣੀ ਆ। ਤੇ ਬਾਕੀ ਜਿਨ੍ਹਾਂ ਨੂੰ ਮੇਰੇ ਸ਼ਬਦ ਔਖੇ ਲੱਗਦੇ ਲੱਗਦੇ ਨੇ ਵੀ ਮੈਂ ਬਹੁਤ ਸਖਤ ਬੋਲਦਾ ਆ, ਉਹਨਾਂ ਤੋਂ ਮਾਫੀ ਚਾਹੁੰਦਾ ਆ ਜੀ। ਬਟ ਇਹ ਲੋੜ ਆ ਸਮੇਂ ਦੀ। ਜੇ ਮੈਂ ਸਖਤ ਸ਼ਬਦ ਨਾ ਵਰਤੇ ਹੁੰਦੇ ਤਾਂ ਤੁਸੀਂ ਅੱਜ ਮੈਨੂੰ ਸੁਣ ਨਾ ਰਹੇ ਹੁੰਦੇ। ਅੱਜ ਦੋ ਸੌ ਛਿਆਲੀ ਜਣੇ ਲਾਈਵ ਸੁਣ ਰਹੇ ਨੇ, ਕਦੇ ਛੇ ਸੌ ਤੱਕ ਵੀ ਪਹੁੰਚ ਜਾਂਦਾ ਆ। ਵੀਡੀਓ ਹਜ਼ਾਰਾਂ ਲੋਕਾਂ ਤੱਕ ਪਹੁੰਚਦੀਆਂ ਨੇ, ਉਂਝੋਂ ਨਹੀਂ ਪਹੁੰਚਦੀਆਂ, ਸਖਤ ਸ਼ਬਦਾਂ ਕਰਕੇ ਹੀ ਪਹੁੰਚੀਆਂ ਨੇ। ਤੇ ਉਸ ਤੋਂ ਅੱਗੇ ਆਪਾਂ ਜੀ ਗੱਲ ਕਰੀਏ, ਮੈਂ ਰਵਨੀਤ ਦੇ ਸੰਬੰਧ ਵਿੱਚ ਵੀਡੀਓ ਪਾਈ ਸੀ। ਸਾਡੀਆਂ ਜੋ ਧੀਆਂ ਭੈਣਾਂ ਨੇ, ਮੈਂ ਕਿਹਾ ਕਿ ਇਹ ਉਹਨਾਂ ਨੂੰ ਛੇੜਦਾ ਆ, ਇਹ ਬੰਦੇ ਦੇ ਛਿੱਤਰ ਫੇਰੋ ਜਿਹੜੇ ਵੀ ਕਾਲਜ ਦੇ ਵਿੱਚ ਆਉਂਦਾ। ਤੇ ਮੈਨੂੰ ਕੁਝ ਕੁ ਰਿਪੋਰਟ ਮਿਲੀ ਆ ਕਿ ਮੇਰੀ ਵੀਡੀਓ ਪਾਉਣ ਤੋਂ ਪਹਿਲਾਂ ਦੀਆਂ ਗੱਲਾਂ ਨੇ ਕਿ ਇੱਕ ਤਾਂ ਮਾਲਵਾ ਕਾਲਜ ਬੌਂਦਲੀ ਸਮਰਾਲਾ ਜਿੱਥੇ ਮੈਂ ਪੜ੍ਹਿਆ, ਉੱਥੇ ਦਾ ਮੈਨੂੰ ਸੁਣਨ ਚ ਆਇਆ ਕਿ ਉੱਥੇ ਦੇ ਪ੍ਰਿੰਸੀਪਲ ਸਾਹਿਬ ਨੇ ਪਿਛਲੇ ਸਾਲ ਇਹ ਉੱਥੇ ਆਉਣ ਨੂੰ ਫਿਰਦਾ ਸੀ ਰਵਨੀਤ, ਤੇ ਪ੍ਰਿੰਸੀਪਲ ਸਾਹਿਬ ਨੇ ਕਹਿਤਾ ਸੀ ਕਿ ਮੇਰੇ ਕਾਲਜ ਦੇ ਵਿੱਚ ਆਹ ਕੁਛ ਨਹੀਂ ਚੱਲਣਾ, ਮੈਂ ਨਹੀਂ ਲੱਗਣ ਦੇਣਾ। ਇਹਨੂੰ ਕਹਿੰਦੇ ਨੇ ਪ੍ਰਿੰਸੀਪਲ, ਜਸਪਾਲ ਸਿੰਘ ਨੇ ਉੱਥੇ ਪ੍ਰਿੰਸੀਪਲ। ਤੇ ਇਹਨਾਂ ਤੋਂ ਇਲਾਵਾ ਇੱਕ ਮੁੰਡਾ ਹੁਸ਼ਿਆਰਪੁਰ ਦਾ ਹੈ, ਮੇਰੇ ਨਾਲ ਰਹਿੰਦਾ, ਉਹ ਕਹਿੰਦਾ ਸਾਡੇ ਕਾਲਜ ਦੇ ਵਿੱਚ ਵੀ ਇਹ ਆਉਣ ਨੂੰ ਫਿਰਦਾ ਸੀ ਤੇ ਪ੍ਰਿੰਸੀਪਲ ਨੇ ਨਾ ਕਰਤੀ ਸੀ। ਸਾਰੇ ਪ੍ਰਿੰਸੀਪਲਾਂ ਨੂੰ ਬੇਨਤੀ ਆ ਕਿ ਦੇਖੋ ਸਰ, ਕਾਲਜ ਦੀ ਪ੍ਰਮੋਸ਼ਨ ਕਰਨੀ ਅਲੱਗ ਚੀਜ਼ ਆ, ਬਟ ਧੀਆਂ ਭੈਣਾਂ ਦਾ ਜਲੂਸ ਕਢਾਉਣਾ ਅਲੱਗ ਚੀਜ਼ ਆ। ਇਹ ਬੰਦਾ ਛੇੜਖਾਨੀ ਕਰਦਾ ਧੀਆਂ ਭੈਣਾਂ ਦੇ ਨਾਲ। ਤੇ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਕਈ ਸਾਡੀਆਂ ਧੀਆਂ ਭੈਣਾਂ ਕਹਿੰਦੀਆਂ ਨੇ ਕਿ ਜੀ ਇਹ ਇਹ ਤਾਂ ਐਂਟਰਟੇਨਮੈਂਟ ਆ। ਦੇਖੋ ਆ ਮੈਂ ਹੁਣ ਆਪਣਾ ਕੰਨ ਫੜ ਲਿਆ, ਫਰਜ਼ ਕਰ ਲਓ ਆਹ ਹੱਥ ਨਾਲ ਫੜਿਆ ਕੰਨੇ ਹੋਇਆ, ਤੇ ਇੱਕ ਇੱਧਰੋਂ ਘੁਮਾ ਕੇ ਐਂ ਕੰਨ ਫੜ ਲਿਆ, ਫੜਿਆ ਕੰਨ ਇੱਕ ਪਾਸਿਓਂ ਜਾਣੀ ਐਂ ਬਾਂਹ ਘੁਮਾ ਕੇ ਕੰਨ ਫੜ ਲਿਆ ਮਗਰੋਂ ਜੀ, ਤੇ ਇੱਕ ਐਂ ਸਿੱਧਾ ਫੜ ਲਿਆ। ਹੈਗਾ ਉਹ ਤੁਹਾਨੂੰ ਛੇੜਦਾ ਹੀ ਆ, ਬਟ ਐਂਟਰਟੇਨਮੈਂਟ ਦੇ ਨਾਂ ਤੇ ਤੁਹਾਨੂੰ ਛੇੜ ਰਿਹਾ ਆ। ਦੱਸੋ ਪ੍ਰੋਗਰਾਮ ਦੇ ਵਿੱਚੋਂ ਤੁਹਾਨੂੰ ਕੀ ਆਊਟਪੁੱਟ ਮਿਲ ਰਹੀ ਆ, ਕੀ ਤੁਹਾਨੂੰ ਫਾਇਦਾ ਮਿਲ ਰਿਹਾ ਉਸ ਪ੍ਰੋਗਰਾਮ ਦੇ ਵਿੱਚੋਂ? ਮੁੰਡਿਆਂ ਨੂੰ ਤਾਂ ਮੈਂ ਕਿਹਾ ਕਿ ਤੁਹਾਡੇ ਕਾਲਜ ਦੇ ਵਿੱਚ ਆਉਂਦਾ ਤੇ ਛਿੱਤਰ ਫੇਰ ਦੋ ਵੀਰੋ, ਦੋ ਥੱਪੜ ਮਾਰਨ ਨਾਲ ਤੁਹਾਡੇ ਤੇ ਕੋਈ ਛੱਬੀ ਦਾ ਕੇਸ ਨਹੀਂ ਪੈਣ ਲੱਗਿਆ।
ਮਾਫ ਕਰਨਾ, ਮਾੜਾ ਜਿਹਾ ਮੋਬਾਇਲ ਸੈੱਟ ਕਰਨਾ। ਹਾਂਜੀ, ਦੋ ਥੱਪੜ ਮਾਰਨ ਨਾਲ ਤੁਹਾਡੇ 'ਤੇ ਕੋਈ ਛੱਬੀ ਦਾ ਕੇਸ ਨਹੀਂ ਪੈਣ ਲੱਗਿਆ। ਜੇ ਜੜਨੇ ਹੋਏ ਤਾਂ ਜੜ ਦਿਓ ਇਹਦੇ। ਅਤੇ ਬਾਕੀ ਭੈਣਾਂ ਨੂੰ ਬੇਨਤੀ ਆ ਕਿ ਕਈ ਕਹਿ ਦਿੰਦੇ ਨੇ ਕਿ ਜੀ ਜਦੋਂ ਪ੍ਰੋਗਰਾਮ ਹੁੰਦਾ ਇਹਦਾ ਤਾਂ ਉਸ ਸਮੇਂ ਪਹਿਲਾਂ ਹੀ ਇਹ ਚੁਣ ਲੈਂਦੇ ਨੇ ਕਈ ਕੁੜੀਆਂ ਨੂੰ, ਪਹਿਲਾਂ ਹੀ ਕਹਿ ਦਿੰਦੇ ਨੇ ਵੀ ਆਹ ਭੈਣਾਂ ਨੇ ਬੋਲਣਾ ਆ। ਇਹ ਤਾਂ ਭੈਣਾਂ ਕਹਿੰਦੇ ਨਹੀਂ ਹੈਗੇ, ਮੈਂ ਹੀ ਕਹਿ ਰਿਹਾ ਹਾਂ ਵੀ ਆਹ ਕੁੜੀਆਂ ਨੇ ਬੋਲਣਾ, ਆਹ ਮੂਹਰੇ ਆਉਣਗੀਆਂ, ਪੂਰਾ ਪਹਿਲਾਂ ਸਮਝਾ ਦਿੰਦੇ ਨੇ ਸਾਰਾ ਕੁਝ ਹੈਗਾ। ਦੇਖੋ ਭੈਣੋ, ਜਿਹੜੀਆਂ ਵੀ ਮੂਹਰੇ ਆ ਕੇ ਗੱਲ ਕਰਦੀਆਂ ਨੇ, ਤੁਹਾਡੇ ਵੀਰ ਵੀ ਦੇਖਦੇ ਹੋਣਗੇ ਪ੍ਰੋਗਰਾਮ, ਅੰਦਰੋਂ ਅੰਦਰ ਹੀ ਅਗਲੇ ਨੂੰ ਸ਼ਰਮ ਮਹਿਸੂਸ ਹੁੰਦੀ ਆ। ਆਪਣੇ ਵੀਰ ਕੋਲ ਬੈਠ ਕੇ ਪੁੱਛ ਲਿਓ ਕਦੇ ਕਿ ਮੈਂ ਆਹ ਚੰਗਾ ਕੀਤਾ ਜਾਂ ਮਾੜਾ ਕੀਤਾ। ਆਪਣੇ ਕਦੇ ਆਪਣੇ ਪਿਤਾ ਕੋਲ ਬੈਠ ਕੇ ਪੁੱਛ ਲਿਓ ਕਿ ਤੁਹਾਨੂੰ ਜੋ ਬੰਦਾ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਜੋ ਛੇੜਛਾੜ ਕਰ ਰਿਹਾ ਉਹ ਚੰਗੀ ਗੱਲ ਆ ਜਾਂ ਮਾੜੀ ਆ, ਤੁਹਾਨੂੰ ਉਹਨਾਂ ਤੋਂ ਜਵਾਬ ਮਿਲ ਜੂਗਾ। ਧੀ ਭੈਣ ਘਰ ਦੀ ਇੱਜ਼ਤ ਹੁੰਦੀ ਆ। ਤੁਹਾਨੂੰ ਪੜ੍ਹਨ ਲਈ ਭੇਜਦੇ ਨੇ, ਪੜ੍ਹੋ। ਮੇਰੀ ਸਿਸਟਰ ਸਾਇੰਟਿਸਟ ਆ, ਪੜ੍ਹਾਈ ਲਿਖਾਈ ਆ, ਵਧੀਆ ਗੱਲ ਆ। ਉਹ ਫੇਸਬੁੱਕ ਵੀ ਯੂਜ਼ ਨਹੀਂ ਕਰਦੀ। ਮੈਂ ਪਰ ਕਦੇ ਰੋਕਿਆ ਨਹੀਂ ਫੇਸਬੁੱਕ ਵਰਤਣਾ, ਮੈਂ ਕਦੇ ਐ ਨਹੀਂ ਕਿਹਾ ਉਹਨੂੰ, ਬਟ ਉਹ ਫਿਰ ਵੀ ਯੂਜ਼ ਨਹੀਂ ਕਰਦੀ। ਪੜ੍ਹਾਈ ਲਿਖਾਈ ਵੱਲ ਧਿਆਨ ਰਿਹਾ, ਹੁਣ ਆਪਣੇ ਪ੍ਰੋਫੈਸ਼ਨ ਵੱਲ ਧਿਆਨ ਆ। ਭੈਣੋ, ਗੱਲ ਇੰਨੀ ਕੁ ਆ ਕਿ ਹੁਣ ਤੁਸੀਂ ਜੋ ਧੀ ਹੁੰਦੀ ਆ ਬਾਪ ਦੀ ਪੱਗ ਹੁੰਦੀ ਆ, ਪੱਗ ਨੂੰ ਸਾਂਭਣਾ ਨਾ ਸਾਂਭਣਾ ਇਹ ਤੁਹਾਡੇ ਹੱਥ 'ਚ ਆ। ਔਰਤ ਚਾਹਵੇ ਤਾਂ ਕਹਿੰਦੇ ਹੱਸਦਾ ਵਸਦਾ ਘਰ ਉਜਾੜ ਵੀ ਸਕਦੀ ਆ, ਔਰਤ ਚਾਹਵੇ ਤਾਂ ਉੱਜੜਿਆ ਹੋਇਆ ਘਰ ਵਸਾ ਵੀ ਸਕਦੀ ਆ, ਜਮਾਂ ਹੀ ਉੱਜੜਿਆ ਹੋਇਆ ਘਰ ਵਸਾ ਸਕਦੀ ਆ। ਔਰਤ ਨੂੰ ਬਹੁਤ ਸ਼ਕਤੀ ਬਖਸ਼ੀ ਆ ਪਰਮਾਤਮਾ ਨੇ। ਜਦੋਂ ਰਵਨੀਤ ਤੁਹਾਡੇ ਕਾਲਜ ਵਿੱਚ ਆਉਂਦਾ, ਇਹ ਸਵਾਲ ਤੁਸੀਂ ਵੀ ਕਰ ਸਕਦੇ ਹੋ ਕਿ ਕਾਕਾ ਲਿਮਟ ਵਿੱਚ ਰਹਿ ਕੇ ਗੱਲ ਕਰ। ਕਈ ਸਾਡੀਆਂ ਭੈਣਾਂ ਦੇ ਵਿੱਚ ਲੀਡਰਸ਼ਿਪ ਦੀ ਪੂਰੀ ਕੁਆਲਿਟੀ ਆ, ਕਈ ਸਾਡੀਆਂ ਭੈਣਾਂ ਦੇ ਵਿੱਚ ਲੀਡਰਸ਼ਿਪ ਦੀ ਪੂਰੀ ਕੁਆਲਿਟੀ ਆ, ਮੂਹਰੇ ਖੜ੍ਹ ਕੇ ਗੱਲ ਕਰ ਸਕਦੀਆਂ ਨੇ। ਉਹਨੂੰ ਗੱਲ ਨਹੀਂ ਸੁੱਝਣੀ, ਜੇ ਮੂਹਰੇ ਹੋ ਕੇ ਦੋ ਗੱਲਾਂ ਤੁਸੀਂ ਕਹਿਤੀਆਂ ਨਾ, ਉਹਨੂੰ ਘੂਰਤਾ, ਉਹ ਆਪੇ ਬੰਦਾ ਬਣ ਜਾਊਗਾ। ਬਾਕੀ ਦੇਖੋ, ਜਦੋਂ ਇੱਕ ਹੋਰ ਗੱਲ ਕਰਦਾ, ਉਹ ਬੜਾ ਪ੍ਰੋਗਰਾਮ ਦੇ ਵਿੱਚ ਕਰਦਾ ਕਿ ਤੁਹਾਨੂੰ ਚਲੋ ਜੀ ਤੁਹਾਡਾ ਫਲਾਣਾ ਬੁਆਏਫਰੈਂਡ ਆ, ਚਲੋ ਮੰਨ ਲੈਂਦੇ ਆ, ਉਹ ਉਹ ਸੀਨ ਕ੍ਰੀਏਟ ਕਰਦਾ ਆ, ਤੁਸੀਂ ਉਹਦੇ ਨਾਲ ਫੋਨ 'ਤੇ ਗੱਲ ਕਰ ਰਹੇ ਹੋ ਤਾਂ ਕਿਵੇਂ ਗੱਲ ਕਰੇਂਗੇ ਉਹ? ਦੇਖੋ, ਆ ਜਿਹੜਾ ਬੁਆਏਫਰੈਂਡ ਗਰਲਫਰੈਂਡ ਵਾਲੀਆਂ ਚੀਜ਼ਾਂ ਨੇ ਨਾ, ਇਹਨਾਂ ਇਹਨਾਂ ਤੋਂ ਪਰੇ, ਵੀਡੀਓ ਰੁਕ ਰਹੀ ਆ, ਜਿਹੜੀਆਂ ਬੁਆਏਫਰੈਂਡ ਗਰਲਫਰੈਂਡ ਵਾਲੀਆਂ ਚੀਜ਼ਾਂ ਨੇ ਇਹਨਾਂ ਤੋਂ ਪਰੇ ਰਹੋ ਬਿਲਕੁਲ ਵੀ। ਭੈਣੋ, ਜਦੋਂ ਕੋਈ ਆ ਕੇ ਤੁਹਾਨੂੰ ਪ੍ਰਪੋਜ਼ ਕਰਦਾ ਨਾ ਮੁੰਡਾ, ਇਹ ਨਾ ਸੋਚਿਆ ਕਰੋ ਕਿ ਸਾਨੂੰ ਲਾਈਕ ਕਰਦਾ ਆ ਇਹ, ਇਹ ਨਾ ਸੋਚਿਆ ਕਰੋ ਕਿ ਇਹ ਇਹਦੇ ਲਈ ਇਹਦੇ ਅੰਦਰ ਮੇਰੇ ਲਈ ਰਿਸਪੈਕਟ ਆ। ਇਹ ਸੋਚਿਆ ਕਰੋ, ਸਗੋਂ ਇਹ ਸੋਚਿਆ ਕਰੋ, ਆ ਵੀਡੀਓ ਰੁਕ ਰਹੀ ਆ, ਹਾਂ, ਸਗੋਂ ਇਹ ਸੋਚਿਆ ਕਰੋ ਜਦੋਂ ਕੋਈ ਮੁੰਡਾ ਆ ਕੇ ਪ੍ਰਪੋਜ਼ ਕਰਦਾ ਤਾਂ ਇਹ ਸੋਚਿਆ ਕਰੋ ਕਿ ਮੇਰੇ ਬਾਪ ਦੀ ਪੱਗ ਨੂੰ ਪੈਰ ਥੱਲੇ ਰੱਖੀ ਖੜਾ ਇਸ ਸਮੇਂ, ਪੈਰ ਥੱਲੇ ਆ ਪੱਗ, ਤੇ ਜੇ ਮੈਂ ਹਾਂ ਕਰਤੀ ਇਹਨੇ ਪੱਗ ਨੂੰ ਆਏ ਮਸਲ ਦੇਣਾ ਪੈਰ ਥੱਲੇ। ਆਹ ਗੱਲ ਸੋਚਿਆ ਕਰੋ।
ਜੋ ਗਾਇਕ ਨੇ ਜੋ ਤੁਹਾਨੂੰ ਆਸ਼ਕੀ ਦਿਖਾ ਰਹੇ ਨੇ, ਇਹ ਇਹਨਾਂ ਨੇ ਬਚਪਨ ਤੋਂ ਹੀ ਤੁਹਾਨੂੰ ਆਦਤ ਪਾਤੀ ਸੁਣਨ ਦੀ। ਇਹ ਸਾਡਾ ਵਿਰਸਾ ਨਹੀਂ ਹੈਗਾ। ਸੰਨ ਉੱਨੀ ਸੌ ਤਰਾਨਵੇਂ ਦੇ ਵਿੱਚ ਸਾਡੇ ਪੰਜਾਬੀ ਇਹ ਸਿਲੇਬਸ ਦੇ ਵਿੱਚ ਇਹਨਾਂ ਨੇ ਹੀਰ ਰਾਂਝਾ ਮਿਰਜ਼ਾ ਸਾਹਿਬੇ ਬਾ ਸਾਹਿਬਾ ਬਾੜ ਤੇ ਇਹਨਾਂ ਨੇ ਲਿਆ ਕੇ। ਉਹ ਕੰਜਰ ਲੋਕ ਨੇ, ਉਹ ਮਾਂ ਬਾਪ ਦੀ ਇੱਜ਼ਤ ਨੂੰ ਦਾਗ ਲਾਉਣੇ ਵਾਲੇ ਲੋਕ ਨੇ ਉਹ। ਉਹਨਾਂ ਵੱਲ ਧਿਆਨ ਨਾ ਦੇਵੋ। ਅਤੇ ਇਸ ਸਮੇਂ ਚਾਰ ਸੌ ਉੱਨੀ ਜਣੇ ਦੇਖ ਰਹੇ ਨੇ, ਚਾਰ ਸੌ ਅਠਾਈ। ਬਹੁਤ ਬਹੁਤ ਮਿਹਰਬਾਨੀ ਜੀ ਸਾਰਿਆਂ ਦੀ। ਅਤੇ ਇਸ ਤੋਂ ਇਲਾਵਾ ਭੈਣੋ, ਇੱਕ ਗੋਰਾ ਆਇਆ ਸੀਗਾ ਲਗਭਗ ਚਾਰ ਪੰਜ ਸੌ ਸਾਲ ਪਹਿਲਾਂ ਆਪਣੇ ਪੰਜਾਬ ਦੇ ਵਿੱਚ। ਉਹਨੇ ਕਿਤਾਬ ਲਿਖੀ ਸੀਗੀ ਪੰਜਾਬ ਦੀਆਂ ਔਰਤਾਂ ਦੇ ਸੰਬੰਧ ਵਿੱਚ। ਉਹਨੇ ਉਹਦੇ ਵਿੱਚ ਗੱਲ ਲਿਖੀ ਕਿ ਪੰਜਾਬ ਦੀਆਂ ਔਰਤਾਂ ਸਵੈਮਾਣੀ ਨੇ, ਗੋਰੇ ਰੰਗ ਦੀਆਂ। ਉਹ ਕਹਿੰਦਾ ਸਵੈਮਾਣੀ ਔਰਤਾਂ ਨੇ ਪੰਜਾਬ ਦੀਆਂ। ਮੈਨੂੰ ਦੱਸਿਓ ਅੱਜ ਤੁਹਾਡਾ ਕਿੱਥੇ ਗਿਆ ਸਵੈਮਾਨ? ਗੱਲਾਂ ਮੈਂ ਬਹੁਤ ਕਹੀ ਜਾਂਦਾ, ਗੱਲਾਂ ਮੈਂ ਬਹੁਤ ਕਹੀ ਜਾਂਦਾ ਤੁਹਾਨੂੰ, ਬਟ ਉਹ ਚੀਜ਼ ਨੂੰ ਅਪਲਾਈ ਕਰਨਾ ਆਪਾਂ ਨੇ। ਜੇ ਮੈਂ ਕਹਤਾ ਗਾਉਣੇ ਵਾਲੇ ਆਸ਼ਕੀ ਸਿਖਾਉਂਦੇ ਨੇ ਨੌਜਵਾਨਾਂ ਨੂੰ, ਆਸ਼ਕੀ ਤੋਂ ਦੂਰ ਰਹੋ, ਬਟ ਉਹ ਗੱਲ ਤਾਂ ਹੋ ਗਈ ਕਿ ਆਸ਼ਕੀ ਗਲਤ ਆ, ਬਟ ਉਹ ਚੀਜ਼ ਨੂੰ ਅਪਲਾਈ ਵੀ ਕਰਨਾ। ਕੋਈ ਮੁੰਡਾ ਆ ਕੇ ਪ੍ਰਪੋਜ਼ ਕਰਦਾ, ਉਹਨੂੰ ਨਾ ਕਰੋ। ਮਾਂ-ਬਾਪ ਤੁਹਾਨੂੰ ਕਾਲਜ ਪੜ੍ਹਨ ਦੇ ਲਈ ਭੇਜ ਰਹੇ ਨੇ, ਵਧੀਆ ਡਿਗਰੀਆਂ ਕਰਾ ਰਹੇ ਨੇ, ਕੱਲ੍ਹ ਨੂੰ ਮੁੰਡਾ ਵੀ ਚੰਗਾ ਹੀ ਲੱਭ ਕੇ ਦੇਣਗੇ। ਇੰਡੀਆ ਦੇ ਸਟੈਟਸ ਕੱਢ ਕੇ ਦੇਖ ਲਿਓ, ਬਾਕੀ ਵਿਦੇਸ਼ਾਂ ਦੇ ਕੱਢ ਕੇ ਦੇਖ ਲਿਓ, ਅਤੇ ਕਿਸੇ ਸਮਾਜ ਸ਼ਾਸਤਰੀ ਨੂੰ ਪੁੱਛ ਲਿਓ, ਅਰੇਂਜ ਮੈਰਿਜ ਨੂੰ ਬੈਸਟ ਦੱਸਿਆ ਗਿਆ ਆ। ਮਾਂ-ਬਾਪ ਦੁਸ਼ਮਣ ਨਹੀਂ ਹੁੰਦੇ ਆਪਣੇ। ਇਹ ਤੁਹਾਨੂੰ ਇਹਨਾਂ ਨੇ ਤੁਹਾਡੇ ਦਿਮਾਗ ਦੇ ਵਿੱਚ ਇਹੋ ਜਿਹਾ ਜ਼ਹਿਰ ਭਰਤਾ, ਇਹ ਮਿੱਠਾ ਜ਼ਹਿਰ ਆ ਜੋ ਤੁਹਾਡੇ ਦਿਮਾਗ ਦੇ ਵਿੱਚ ਇਹਨਾਂ ਨੇ ਭਰਿਆ। ਇਹ ਮਿੱਠੇ ਜ਼ਹਿਰ ਤੋਂ ਬਚੋ। ਜਦੋਂ ਕੋਈ ਵੀ ਮੁੰਡਾ ਆ ਕੇ ਤੁਹਾਨੂੰ ਇੱਦਾਂ ਦੀ ਗੱਲ ਕਹਿੰਦਾ, ਉਹਨੂੰ ਕਹਿ ਕੇ ਠੀਕ ਆ, ਕੋਈ ਗੱਲ ਨਹੀਂ, ਤੂੰ ਕਹਿਤੀ ਗੱਲ। ਇਹ ਨਹੀਂ ਮੈਂ ਕਹਿੰਦਾ ਕਿ ਜੁੱਤੀ ਲਾਹ ਲਓ, ਨਾ, ਉਹਨੂੰ ਨਾ ਕਰ ਦਿਓ, ਬਸ ਤਰੀਕੇ ਨਾਲ ਪਰੇ ਕਰ ਦਿਓ ਉਹਨੂੰ। ਉਹਨੂੰ ਇੰਨਾ ਕੁ ਸਵਾਲ ਜ਼ਰੂਰ ਕਰ ਲਿਓ ਕਿ ਜੇ ਤੇਰੀ ਭੈਣ ਹੋਵੇ ਮੇਰੀ ਜਗ੍ਹਾ 'ਤੇ, ਉਹਨੂੰ ਕੋਈ ਪ੍ਰਪੋਜ਼ ਕਰੇ, ਫਿਰ ਕੀ ਕਰੇਗਾ? ਫਿਰ ਗੱਲ ਨਹੀਂ ਸੁੱਝਣੀ, ਦੇਖ ਲਿਓ। ਜਿਨ੍ਹਾਂ ਦੇ ਘਰੇ ਧੀ ਭੈਣ ਨਹੀਂ ਹੁੰਦੀ, ਉਹ ਹਜੇ ਇਹ ਕਹਿ ਵੀ ਦਿੰਦੇ ਨੇ ਕੋਈ ਗੱਲ ਨਹੀਂ, ਜੇ ਮੇਰੀ ਭੈਣ ਹੋਊਗੀ ਮੈਂ ਉਹਨੂੰ ਕੁਛ ਨਹੀਂ ਕਹੂੰਗਾ। ਜਦ ਕਿ ਘਰੇ ਭੈਣ ਹੈ ਉਹ ਨਹੀਂ, ਉਹਨੇ ਕਹਿਣਾ ਕੀ ਆ। ਮੈਂ ਤਾਨਾ ਨਹੀਂ ਮਾਰ ਰਿਹਾ ਇੱਥੇ ਕਿਸੇ ਨੂੰ। ਧੀ ਭੈਣ ਘਰੇ ਹੋਵੇ, ਹਰ ਇੱਕ ਦੇ ਹੋਵੇ, ਵਧੀਆ ਗੱਲ ਆ। ਧੀਆਂ ਭੈਣਾਂ ਵਾਲੇ ਪਰਿਵਾਰ ਬਹੁਤ ਤਰੱਕੀ ਕਰਦੇ ਹੁੰਦੇ ਨੇ। ਅਤੇ ਸਵੈਮਾਨ ਦੀ ਗੱਲ ਕੀਤੀ ਸੀਗੀ, ਗੋਰੇ ਨੇ ਕਿਹਾ ਸੀਗਾ ਕਿ ਸਵੈਮਾਣੀ ਨੇ। ਭੈਣੋ, ਕਿੱਥੇ ਗਿਆ ਤੁਹਾਡਾ ਸਵੈਮਾਨ? ਅੱਜ ਡੀਜੇ 'ਤੇ ਨੱਚਣ ਲੱਗ ਜਾਂਦੀ ਹੋ ਜਾ ਕੇ, ਵਿਆਹ ਦੇ ਵਿੱਚ ਚੱਲ ਰਿਹਾ ਡੀਜੇ, ਉੱਥੇ ਤੁਹਾਨੂੰ ਪਤਾ ਨਹੀਂ ਕੀ ਗੱਲ ਆ, ਇੱਦਾਂ ਦੀਆਂ ਗੱਲਾਂ ਪਹਿਲਾਂ ਕਿਸੇ ਨੇ ਕੀਤੀਆਂ ਨਹੀਂ, ਹੁਣ ਤੁਸੀਂ ਕਹੋਗੇ ਸਿੰਘ ਗੱਲਾਂ ਕਰਦਾ। ਦੇਖੋ ਭੈਣੋ, ਲੋਕ ਜੇ ਸਾਹਮਣੇ ਨੱਚ ਰਹੀਆਂ ਕੰਜਰੀਆਂ ਨੂੰ ਨਿਹਾਰਦੇ ਨੇ ਨਾ ਉੱਥੇ ਆਪਣੀਆਂ ਅੱਖਾਂ ਦੇ ਨਾਲ, ਤਾਂ ਉਸ ਸਮੇਂ ਜਦੋਂ ਤੁਸੀਂ ਵੀ ਇੰਨੇ ਮੇਲੇ ਦੇ ਮੂਹਰੇ ਨੱਚ ਰਹੇ ਹੋ, ਉੱਥੇ ਸਾਰੇ ਹੀ ਤੁਹਾਡੇ ਵੀਰ ਭਾਈ ਨਹੀਂ ਬੈਠੇ ਹੁੰਦੇ, ਦੂਰ ਦੂਰ ਤੋਂ ਰਿਸ਼ਤੇਦਾਰ ਜਿਹਨਾਂ ਨਾਲ ਸਾਡਾ ਕੋਈ ਸੰਬੰਧ ਹੈ ਨਹੀਂ, ਉਹ ਵੀ ਬੈਠੇ ਹੁੰਦੇ ਨੇ, ਉਹ ਤੁਹਾਨੂੰ ਵੀ ਨਿਹਾਰਦੇ ਨੇ ਉੱਥੇ ਬੈਠੇ। ਹੁਣ ਇਹ ਨਾ ਕਹਿ ਦਿਓ ਇਹ ਤਾਂ ਆਪਣੀ ਆਪਣੀ ਸੋਚ ਆ, ਆਪਣੀ ਆਪਣੀ ਸੋਚ ਦੀ ਗੱਲ ਨਹੀਂ ਹੁੰਦੀ। ਸੋਚ ਮਨ ਸਾਰਿਆਂ ਦਾ ਇਹੋ ਜਿਹਾ ਹੀ ਆ, ਗੰਦਾ ਹੀ ਆ।
ਜਿਹੋ ਜਿਹਾ ਪਰੋਸੇਂਗੇ ਉਹ ਅਗਲਾ ਉਹੋ ਜਿਹਾ ਹੀ ਸਾਹਮਣੇ ਤੋਂ ਰਿਐਕਟ ਕਰੂਗਾ। ਲੋਕ ਫਿਰ ਇਕੱਲੀਆਂ ਉਹ ਸਟੇਜ 'ਤੇ ਨੱਚਣ ਵਾਲੀਆਂ ਵੱਲ ਨਹੀਂ ਦੇਖਦੇ, ਫਿਰ ਤੁਹਾਡੇ ਵੱਲ ਵੀ ਦੇਖਦੇ ਨੇ। ਜੇ ਤਾਂ ਸਵੈ ਮਾਣ ਹੈਗਾ ਅੰਦਰ, ਇਹ ਮਾਣ ਹੈਗਾ ਕਿ ਮੈਂ ਦਸ਼ਮੇਸ਼ ਪੁੱਤ ਦੀ ਧੀ ਹਾਂ, ਸੌਰੀ ਦਸ਼ਮੇਸ਼ ਪਿਤਾ ਦੀ, ਮਾਫ ਕਰਨਾ, ਉਹ ਤਾਂ ਨਿਕਲ ਗਿਆ ਦਿਮਾਗ ਦੇ ਵਿੱਚੋਂ, ਮੂੰਹ ਦੇ ਵਿੱਚੋਂ, ਮਾਫ ਕਰਿਓ। ਇਹ ਸੋਚਣਾ ਹੈ ਕਿ ਮੈਂ ਦਸ਼ਮੇਸ਼ ਪਿਤਾ ਦੀ ਧੀ ਹਾਂ, ਮੇਰਾ ਮਾਣ ਆ, ਮੇਰਾ ਮਾਣ ਆ ਮੇਰਾ ਗੁਰੂ, ਮੇਰਾ ਪਿਤਾ, ਮੈਂ ਉਹਦਾ ਸਿਰ ਨਹੀਂ ਝੁਕਣ ਦੇਣਾ। ਲੱਚਰ ਗਾਉਣੇ ਵਾਲੇ ਨੇ ਕੀ ਬਣਾ ਕੇ ਰੱਖਤਾ ਅੱਜ ਕੱਲ੍ਹ, ਜਿਵੇਂ ਦਾ ਉਹ ਗੀਤ ਚੱਲਦਾ ਉਵੇਂ ਦੀ ਸਟੇਟਸ ਪਾਉਣ ਲੱਗ ਜਾਂਦੀਆਂ ਨੇ। ਨਿਮਰਤ ਖਹਿਰਾ ਦਾ ਆਇਆ ਸਾਕ ਪੰਦਰਾਂ ਜੱਟੀ ਨੇ ਮੋੜੇ, ਉਹ ਹੋ ਗਿਆ, ਹੋਰ ਵੀ ਉਹ ਸਟੇਟਸ, ਚਲੋ ਠੀਕ ਆ, ਨਿਮਰਤ ਖਹਿਰਾ ਦਾ ਗੀਤ ਆ, ਮੈਂ ਨਹੀਂ ਉਹਦੇ 'ਤੇ ਐਂ ਬੋਲਦਾ, ਉਹ ਪਤੀ ਪਤਨੀ ਦੀ ਨੋਕ ਝੋਕ ਦਿਖਾਈ ਗਈ ਆ, ਠੀਕ ਆ ਗੀਤ, ਕੋਈ ਮਾੜਾ ਗੀਤ ਨਹੀਂ ਹੈਗਾ। ਬਟ ਮੈਂ ਸਿਰਫ ਇਹ ਦੱਸ ਰਿਹਾ ਕਿ ਜਦੋਂ ਕੋਈ ਵੀ ਗੀਤ ਆਉਂਦਾ ਆ, ਕੁੜੀਆਂ ਉਵੇਂ ਦੇ ਸਟੇਟਸ ਚੱਕ ਚੱਕ ਕੇ ਪਾਉਣ ਲੱਗ ਜਾਂਦੀਆਂ ਨੇ ਆਪਣੇ ਫੇਸਬੁੱਕ 'ਤੇ। ਕੀ ਤੁਹਾਡੇ ਭਾਈ ਜਾਂ ਤੁਹਾਡੇ ਬਾਪ ਇਹ ਚੀਜ਼ ਦੀ ਇਜਾਜ਼ਤ ਦਿੰਦੇ ਨੇ ਤੁਹਾਨੂੰ? ਮੈਨੂੰ ਇਹ ਨਾ ਕਹੋ ਘਸੀ ਪਿੱਟੀ ਸੋਚ ਆ। ਆ ਦੇ ਆ ਇੱਕ ਹੁਣ ਰੀਤ ਗਿੱਲ, ਇਹ ਹੈਗੀ ਤਾਂ ਫੇਕ I D ਆ, ਇੱਥੋਂ ਕਰ ਰਹੀ ਹੈ ਇਹ, ਚਲੋ ਆਪਾਂ ਤਾਂ ਭੈਣ ਕਹਿ ਕੇ ਸੰਬੋਧਨ ਕਰਾਂਗੇ। ਤੇ ਕਹਿ ਰਹੀ ਹੈ, ਕਹਿੰਦੀ ਤੂੰ ਹੀ ਕੁੜੀਆਂ ਨੱਚਦੀਆਂ ਦੇਖਦਾ ਹੋਣਾ ਆ, ਦੇਖੋ ਇਹਨਾਂ ਦੇ ਦਿਮਾਗ, ਕਹਿੰਦੀ ਤੂੰ ਹੀ ਆਵਾ ਵੀਡੀਓ ਖੜ ਰਹੀ ਹੈ, ਕਹਿੰਦੀ ਤੂੰ ਹੀ ਕੁੜੀਆਂ ਨੂੰ ਨੱਚਦੀਆਂ ਨੂੰ ਦੇਖਦਾ ਹੋਣਾ ਆ। ਭੈਣ ਜੀ, ਜੋ ਸੱਚ ਹੈ ਮੈਂ ਉਹ ਬਿਆਨ ਕਰ ਰਿਹਾ, ਸੱਚ ਨੂੰ ਕਬੂਲੀ ਦਾ ਹੁੰਦਾ ਆ। ਲੋਕ ਦੇਖਦੇ ਨੇ, ਚਾਰ ਸੌ ਤਰੇਹਠ ਜਣੇ ਇਸ ਸਮੇਂ ਦਾਸ ਨੂੰ ਦੇਖ ਰਹੇ ਨੇ, ਬਹੁਤ ਬਹੁਤ ਮਿਹਰਬਾਨੀ ਜੀ। ਤੇ ਵਿਆਹ ਦੇ ਵਿੱਚ ਚਾਰ ਸੌ ਤਰੇਹਠ ਜ਼ਰੂਰ ਨਹੀਂ ਹੁੰਦੇ, ਵਿਆਹਾਂ ਦੇ ਵਿੱਚ ਸੱਤ ਸੱਤ ਸੌ ਬੰਦਾ ਬੈਠਾ ਹੁੰਦਾ ਸਾਹਮਣੇ। ਇਹ ਚੀਜ਼ ਦਾ ਖਿਆਲ ਰੱਖਿਆ ਕਰੋ ਕਿ ਕਿਸੇ ਦੀ ਮੈਂ ਭੈਣ ਆ, ਕਿਸੇ ਦੀ ਮੈਂ ਧੀ ਆ। ਤੁਹਾਡਾ ਵੀ ਫਰਜ਼ ਬਣਦਾ ਇਹ ਚੀਜ਼ ਨੂੰ ਰੋਕਣ ਦਾ। ਇਹਦਾ ਨੇ ਮੈਨੂੰ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਕੁੜੀਆਂ ਨੂੰ ਐਂ ਕਹਿੰਦਾ, ਉਹ ਕਹਿੰਦਾ ਮੈਂ ਵੀਡੀਓ ਰੁਕ ਰਹੀ ਆ। ਇਹਨਾਂ ਨੇ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਮੈਨੂੰ ਕਿ ਕੁੜੀਆਂ ਨੂੰ ਆਹ ਕਹਿੰਦਾ, ਉਹ ਕਹਿੰਦਾ, ਜਦ ਕਿ ਐਵੇਂ ਦੀ ਕੋਈ ਗੱਲ ਨਹੀਂ ਸੀਗੀ। ਬਾਕੀ ਜੋ ਮੈਂ ਪਹਿਲਾਂ ਸਵਾਲ ਕੀਤਾ ਕਿ ਚੰਡੀ ਚਰਿੱਤਰ ਅਪਣਾਉਣਾ ਜਾਂ ਇੱਕ ਆਦਰਸ਼ ਔਰਤ ਦਾ ਚਰਿੱਤਰ ਅਪਣਾਉਣਾ ਹੈ ਜਾਂ ਬਾਕੀ ਦੇ ਚਾਰ ਸੌ ਚਾਰ ਚਰਿੱਤਰ ਅਪਣਾਉਣ ਅਪਣਾਉਣੇ ਨੇ ਜੋ ਦਸਮ ਬਾਣੀ ਦੇ ਵਿੱਚ ਚਰਿੱਤਰੋਪਖਿਆਨ ਦੇ ਵਿੱਚ ਲਿਖੇ ਗਏ ਨੇ, ਤਾਂ ਇਹ ਤੁਹਾਡੇ 'ਤੇ ਡਿਪੈਂਡ ਕਰਦਾ। ਹੁਣ ਇਹ ਜੋ ਗਾਉਣੇ ਵਾਲੇ ਨੇ ਤੁਹਾਨੂੰ ਆਦਰਸ਼ ਚਰਿੱਤਰ ਵੱਲ ਨਹੀਂ ਲਿਜਾ ਰਹੇ, ਚੰਡੀ ਚਰਿੱਤਰ ਵੱਲ ਨਹੀਂ ਲਿਜਾ ਰਹੇ, ਇੱਕ ਆਈਡਲ ਔਰਤ ਵੱਲ ਨਹੀਂ ਲਿਜਾ ਰਹੇ, ਇਹ ਤੁਹਾਨੂੰ ਵਿ ਇਹ ਤੁਹਾਨੂੰ ਆਈਡਲ ਔਰਤ ਵੱਲ ਨੂੰ ਨਹੀਂ ਲਿਜਾ ਰਹੇ, ਚੰਡੀ ਚਰਿੱਤਰ। ਵੀਡੀਓ ਖੜ ਰਹੀ ਆ। ਹਾਂਜੀ, ਇਹ ਤੁਹਾਨੂੰ ਕੋਈ ਆਈਡਲ ਔਰਤ ਨਹੀਂ ਬਣਾ ਰਹੇ, ਚੰਡੀ ਚਰਿੱਤਰ ਵੱਲ ਨਹੀਂ ਲਿਜਾ ਰਹੇ, ਇੱਕ ਆਦਰਸ਼ ਔਰਤ ਨਹੀਂ ਬਣਾ ਰਹੇ, ਇਹ ਤੁਹਾਨੂੰ ਚਾਰ ਸੌ ਚਾਰ ਚਰਿੱਤਰਾਂ ਵੱਲ ਨੂੰ ਲਿਜਾ ਰਹੇ ਨੇ ਜੋ ਕਿ ਵਿਭਚਾਰ ਨਾਲ ਗ੍ਰਸਤ ਚਰਿੱਤਰ ਨੇ। ਅੱਜ ਤੋਂ ਪੰਜਾਹ ਸਾਲ ਪਹਿਲਾਂ ਪੰਜਾਬੀ ਔਰਤਾਂ ਦਾ ਚਰਿੱਤਰ ਕੀ ਸੀ ਤੇ ਅੱਜ ਕੀ ਆ, ਇਹ ਚੀਜ਼ ਨੂੰ ਫੇਰ ਵੀਡੀਓ ਖੜ ਰਹੀ ਆ। ਅੱਜ ਤੋਂ ਪੰਜਾਹ ਸਾਲ ਪਹਿਲਾਂ ਪੰਜਾਹ ਸਾਲ ਪਹਿਲਾਂ ਪੰਜਾਬੀ ਔਰਤਾਂ ਦਾ ਚਰਿੱਤਰ ਕੀ ਸੀ ਤੇ ਅੱਜ ਕੀ ਆ। ਵੀਡੀਓ ਖੜ ਰਹੀ ਆ।
ਵੀਡੀਓ ਸਹੀ ਚੱਲ ਰਹੀ ਹੈ ਜੀ? ਹਾਂ, ਆ ਵੀਡੀਓ ਬਾਰ-ਬਾਰ ਖੜ ਰਹੀ ਆ। ਹਾਂਜੀ, ਪੰਜਾਬ ਦੇ ਬਾਰ-ਬਾਰ ਵੀਡੀਓ ਖੜ ਜਾਂਦੀ ਆ। ਖੜ ਜਾਓ, ਕਨੈਕਸ਼ਨ ਚੱਜ ਨਾਲ ਰਹਿਣ ਤੋਂ ਇੰਟਰਨੈਟ ਦਾ। ਹਾਂਜੀ ਹਾਂਜੀ, ਜੋ ਪੰਜਾਬ ਦੀਆਂ ਔਰਤਾਂ ਦਾ ਚਰਿੱਤਰ ਅੱਜ ਤੋਂ ਪੰਜਾਹ ਸਾਲ ਪਹਿਲਾਂ ਸੀਗਾ, ਉਸ ਨੂੰ ਕੰਪੈਰੀਜ਼ਨ ਕਰਕੇ ਦੇਖ ਲਿਓ ਅੱਜ ਦੀਆਂ ਨਾਲ। ਮੈਂ ਨਹੀਂ ਕਹਿੰਦਾ ਸਾਰੀਆਂ ਗਲਤ ਨੇ, ਬਹੁਤ ਕੁੜੀਆਂ ਨੇ ਜੋ ਪੂਰੀ ਆਪਣੀ ਕਹਿ ਲਓ ਅਣਖ ਦੇ ਵਿੱਚ ਰਹਿੰਦੀਆਂ ਨੇ, ਕਿਸੇ ਮੁੰਡੇ ਨੂੰ ਮਾੜਾ ਜਿਹਾ ਕਿਸੇ ਮੁੰਡੇ ਨੂੰ ਇੰਨਾ ਕੋਈ ਫੜਕਣ ਨਹੀਂ ਦਿੰਦੀਆਂ ਕੋਈ ਵੱਧ ਘੱਟ ਬੋਲੇ, ਕਿਸੇ ਮੁੰਡੇ ਦੀ ਹਿੰਮਤ ਨਹੀਂ ਪੈਂਦੀ ਕਿ ਪ੍ਰਪੋਜ਼ ਵੀ ਕਰਦੀ ਹੈ। ਇਹੋ ਜਿਹੀਆਂ ਵੀ ਕੁੜੀਆਂ ਨੇ ਅਣਖੀ, ਲੀਡਰਸ਼ਿਪ ਦੀ ਕੁਆਲਿਟੀ ਹੈਗੀ ਆ ਸਾਡੀਆਂ ਧੀਆਂ ਭੈਣਾਂ ਦੇ ਵਿੱਚ ਬਹੁਤ ਦੇ ਵਿੱਚ। ਬਟ ਤੁਸੀਂ ਜੇ ਪਰਸੈਂਟੇਜ ਕੱਢ ਕੇ ਦੇਖਣਾ ਦੇਖ ਲਿਓ, ਅੱਜ ਤੋਂ ਪੰਜਾਹ ਸਾਲ ਪਹਿਲਾਂ ਚਰਿੱਤਰ ਕੀ ਸੀ ਤੇ ਅੱਜ ਕੀ ਆ, ਤੇ ਇੰਨੀ ਗਿਰਾਵਟ ਆਈ ਕਿਵੇਂ ਆ? ਇਹ ਤੁਹਾਡੇ ਜੋ ਦਿਮਾਗਾਂ ਦੇ ਵਿੱਚ ਇਹਨੇ ਗੰਦ ਘੋਲ ਕੇ ਪਾਇਆ ਨਾ, ਟੀ ਵੀ 'ਤੇ ਦਿਖਾਤਾ ਕਿ ਟੀ ਵੀ ਦੇ ਉੱਤੇ ਦਿਖਾ ਦਿੰਦੇ ਨੇ ਕਿ ਆਸ਼ਿਕ ਆਪਣੀ ਮਸ਼ੂਕ ਨੂੰ ਘੁਮਾਉਂਦਾ ਫਿਰਦਾ ਆ, ਉਹਨੂੰ ਉਹਨਾਂ ਦੋਹਾਂ ਨੂੰ ਹੀਰੋ ਹੀਰੋਇਨ ਦੇ ਰੂਪ ਵਿੱਚ ਪੇਸ਼ ਕਰਦੇ ਨੇ। ਜਦੋਂ ਹੀਰੋ ਹੀਰੋਇਨ ਦੇ ਰੂਪ ਵਿੱਚ ਪੇਸ਼ ਕਰਦੇ ਨੇ, ਸਾਡੇ ਬੱਚੇ ਸੋਚਦੇ ਨੇ ਕਿ ਹਾਂ ਬਈ ਇਹੀ ਚੀਜ਼ ਬੈਸਟ ਆ, ਇਹ ਕੰਮ ਕਰਨਾ ਵਧੀਆ ਗੱਲ ਆ। ਬਟ ਹੌਲੀ ਹੌਲੀ ਕੀ ਹੁੰਦਾ ਆ, ਉਹਦੇ ਨਤੀਜੇ ਕੀ ਨਿਕਲਦੇ ਨੇ? ਪਰਿਵਾਰ ਉੱਜੜਦੇ ਨੇ। ਆ ਵੀਰ ਕਹਿ ਰਿਹਾ ਕਿਸੇ ਲੰਡੂ ਕਲਾਕਾਰ ਦਾ ਕਹਿੰਦਾ ਰਿਪਲਾਈ ਨਹੀਂ ਆਇਆ। ਵੀਰੇ ਰਿਪਲਾਈ ਕਰ ਵੀ ਨਹੀਂ ਸਕਦੇ, ਜਲੂਸ ਕੱਢ ਦੂੰ ਇਹਨਾਂ ਦਾ ਜੇ ਰਿਪਲਾਈ ਕਰਨਗੇ। ਕਰ ਤਾਂ ਕਰਨ ਤਾਂ ਸਹੀ, ਮੈਂ ਤਾਂ ਆਪ ਭਾਲਦਾ ਇਹਨੂੰ, ਫੇਰ ਦੱਸਦਾ ਪਤਾ। ਤੇ ਭੈਣੋ ਹੁਣ ਤੁਹਾਡੇ ਹੱਥ ਆ ਫੈਸਲਾ ਕਿ ਕਰਨਾ ਕੀ ਆ। ਬਾਕੀ ਜੋ ਵੀਰ ਕਹਿ ਰਹੇ ਨੇ ਜੀ, ਇਹਨੂੰ ਓਪਨ ਚੈਲੰਜ ਆ ਆ ਉਹ ਵੀਰੋ ਤੁਹਾਡੇ ਮੇਰੀ ਯਾਰ। ਹਾਂਜੀ, ਇੱਕ ਭੈਣ ਸਾਹਿਬ ਕਹਿ ਰਹੇ ਨੇ ਕੌਰ ਜੋਤ ਕਿ ਤੁਸੀਂ ਪੰਜਾਬ ਵਿੱਚ ਨਸ਼ੇ ਬਾਰੇ ਦੱਸੋ। ਪੰਜਾਬ ਵਿੱਚ ਨਸ਼ੇ ਬਾਰੇ ਵੀ ਗੱਲ ਕਰਾਂਗੇ ਜੀ, ਇੱਕੋ ਵੀਡੀਓ ਦੇ ਵਿੱਚ ਆਪਾਂ ਹਰ ਇੱਕ ਚੀਜ਼ ਬਾਰੇ ਨਹੀਂ ਗੱਲ ਕਰ ਸਕਦੇ, ਠੀਕ ਆ ਜੀ। ਪੰਜਾਬ 'ਚ ਨਸ਼ੇ ਹੈਗੇ ਨੇ, ਕੁੜੀਆਂ ਵੀ ਨਸ਼ੇ ਕਰਦੀਆਂ ਨੇ, ਮੁੰਡੇ ਵੀ ਕਰਦੇ, ਜਾਣੀ ਮੁੰਡੇ ਜ਼ਿਆਦਾ ਕਰਦੇ ਨੇ, ਕੁੜੀਆਂ ਘੱਟ ਕਰਦੀਆਂ ਨੇ ਹਜੇ। ਬਟ ਜੋ ਆਉਣ ਵਾਲਾ ਸਮਾਂ ਆ, ਜੇ ਐਵੇਂ ਚੱਲਦਾ ਰਿਹਾ, ਨਸ਼ੇ ਬਹੁਤ ਫੈਲ ਜਾਣੇ ਨੇ। ਵੀਡੀਓ ਯਾਰ ਰੁਕ ਰੁਕ ਚੱਲ ਰਹੀ ਆ, ਮੈਨੂੰ ਨਹੀਂ ਪਤਾ ਤੁਹਾਡੇ ਤੱਕ। ਠੀਕ ਆ ਜੀ, ਠੀਕ ਆ, ਧੰਨਵਾਦ। ਹਾਂਜੀ, ਕਹਿੰਦੀ ਆ ਰੀਤ ਕੋਈ ਫੇਕ ਆਈਡੀ ਆ ਯਾਰ ਇਹ। ਇੱਕ ਤਾਂ ਕਹਿੰਦੀ ਕੁੜੀਆਂ ਨੂੰ ਤੇਰੇ ਵਰਗੇ ਦੀ ਸਪੋਰਟ ਦੀ ਲੋੜ ਨਹੀਂ, ਸ਼ੇਰਨੀਆਂ ਕੁੜੀਆਂ। ਹਾਂਜੀ ਹਾਂਜੀ, ਮੈਂ ਆਪ ਕਹਿ ਰਿਹਾ ਕੁੜੀਆਂ ਸ਼ੇਰਨੀਆਂ ਨੇ, ਤੇ ਭਾਈਆਂ ਦੀ ਸਪੋਰਟ ਤਾਂ ਹੁੰਦੀ ਓ ਆ। ਕਿਸੇ ਨੇ ਸਪੋਰਟ ਲੈਣੀ ਆ ਜਾਂ ਨਹੀਂ ਲੈਣੀ ਉਹ ਗੱਲ ਅਲੱਗ ਆ, ਬਟ ਮੈਂ ਭਾਈ ਮੰਨਦਾ ਆਪਣੇ ਆਪ ਨੂੰ ਸਾਰੀਆਂ ਕੁੜੀਆਂ ਦਾ ਜੋ ਪੰਜਾਬ ਦੀਆਂ ਹੈਗੀਆਂ ਨੇ, ਤੇ ਭਾਈ ਸਪੋਰਟ ਕਰੂਗਾ ਹੀ ਕਰੂਗਾ, ਜਲਿਆ ਨਾ ਕਰੋ। ਆ ਵਿੱਚ ਆ ਫੇਕ ਆਈਡੀਆਂ ਬਣਾ ਬਣਾ ਕੇ ਕੁੜੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਬੰਦੇ ਬਣ ਜਾਓ।
ਹਾਂ, ਠੀਕ ਆ ਜੀ। ਅਤੇ ਜੋ ਆ ਹੈਗਾ ਰਵਨੀਤ ਰਵਨੂਤ ਜੋ ਵੀ ਹੈਗਾ, ਉਹ ਆਉਂਦਾ ਕੰਟੀਨੀ ਮੰਡੀਰ ਵਾਲਾ, ਤੁਹਾਡਾ ਫਰਜ਼ ਸਭ ਤੋਂ ਪਹਿਲਾਂ ਬਣਦਾ ਭੈਣੋ ਕਿ ਤੁਸੀਂ ਇਹਨੂੰ ਸਮਝਾਓ ਕਿ ਗੱਲ ਕਰਨੀ ਹੈ ਲਿਮਟ ਵਿੱਚ ਰਹਿ ਕਰੀ, ਆਪਣੀ ਔਕਾਤ ਨਾ ਛੱਡੀ, ਪੈਰ ਨਾ ਛੱਡ ਧਰਤੀ ਤੋਂ। ਅਤੇ ਬਾਕੀ ਜੋ ਬਾਕੀ ਜੋ ਵੀਰਾਂ ਨੂੰ ਗੱਲ ਕਹੀ ਆ ਯਾਰ, ਇਹਦੇ ਦੋ ਚਾਰ ਛਿੱਤਰ ਮਾਰ ਦਿਓ, ਇੱਕ ਥਾਂ ਤੇ ਫਿਰ ਗਏ ਨਾ, ਇਹਨੇ ਆਪੇ ਬੰਦ ਕਰ ਦੇਣਾ। ਆ ਕਹਿੰਦਾ ਬਾਈ ਬੱਬੂ ਮਾਨ ਨਾਲ ਪੰਗਾ ਲੈ ਕੇ ਦੇਖ ਤੂੰ। ਵੀਰੇ ਮਾਰਚ ਵਿੱਚ ਆਉਣਾ ਉਹਨੇ, ਉਹਦੇ ਨਾਲ ਮੈਂ ਬੈਠ ਕੇ ਗੱਲ ਕਰਨੀ ਆ ਬੱਬੂ ਮਾਨ ਨਾਲ, ਠੀਕ ਆ। ਅਤੇ ਜਿਨ੍ਹਾਂ ਨੂੰ ਭੁਲੇਖਾ ਆ ਕਿ ਗੱਲ ਨਹੀਂ ਹੋਊਗੀ, ਇਹ ਭੁਲੇਖਾ ਛੱਡ ਦਿਓ। ਹੁਣ ਬੱਬੂ ਮਾਨ ਨੇ ਰਿਜੈਕਟ ਕਰ ਜਾਵੇ ਤਾਂ ਗੱਲ ਕਰ ਜਾਵੇ, ਨਾ ਤਾਂ ਸ਼ੋਅ ਦੇ ਔਰਗਨਾਈਜ਼ਰ ਮੈਨੂੰ ਰੋਕਣਗੇ, ਨਾ ਕੋਈ ਹੋਰ ਰੋਕੂਗਾ। ਆ ਕਹਿੰਦਾ ਵੀਰ ਜਦ ਤੂੰ ਇੰਡੀਆ 'ਚ ਸੀ। ਵੀਰੇ ਮੈਂ ਬੋਲਦਾ ਰਿਹਾ ਹਾਂ, ਤੁਹਾਨੂੰ ਪਤਾ ਹੀ ਹੋਣ ਲੱਗਿਆ। ਦੋ ਹਜ਼ਾਰ ਬਾਰਾਂ 'ਚ ਵੀ ਮੈਂ ਵੀਡੀਓ ਪਾਈਆਂ ਸੀਗੀਆਂ ਇਹੋ ਜਿਹੀਆਂ। ਦੋ ਹਜ਼ਾਰ ਚੌਦਾਂ ਦਾ ਪੇਜ ਚੱਲ ਰਿਹਾ ਸੀ ਉਰੇ ਪੂਰਾ, ਉਦੋਂ ਮੇਰੇ 'ਤੇ ਥਰਟੀ ਨਾਈਨ ਥਾਊਸੈਂਡ ਲਾਈਕ ਸੀਗੇ ਉਹਦੇ 'ਤੇ। ਹਾਂਜੀ, ਮਿਹਰਬਾਨੀ ਭੈ ਮਿਹਰਬਾਨੀ ਭੈਣ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸਪੋਰਟ ਕਰ ਰਹੇ ਨੇ ਲੋਕ। ਬਸ ਆਹ ਜੋ ਮੈਂ ਸਵਾਲ ਕੀਤਾ ਭੈਣਾਂ ਤੱਕ ਪਹੁੰਚਾ ਦਿਓ, ਅਤੇ ਬਾਕੀ ਦਸਮ ਬਾਣੀ ਸੰਬੰਧ ਜਾਂ ਵੀਡੀਓ ਦੇ ਨਾਲ ਹੁਣ ਲਿੰਕ ਪਾ ਦਿੰਦਾ ਆ ਇਹ ਵੀਡੀਓ ਦੇ ਨਾਂ ਦੇ ਨਾਲੇ, ਉਹ ਜਾ ਕੇ ਪੜ੍ਹ ਲਿਓ ਕਿ ਉਹ ਹੈ ਕੀ ਆ। ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਇੱਕ ਆਈਡ ਇੱਕ ਆਈਡਲ ਔਰਤ ਦਾ ਚਰਿੱਤਰ ਕਿਵੇਂ ਦਾ ਚਾਹੀਦਾ ਆ, ਅਤੇ ਬਾਕੀ ਚਾਰ ਸੌ ਚਾਰ ਚਰਿੱਤਰ ਵੀ ਉਦੋਂ ਬਾਅਦ 'ਚ ਦੱਸੇ ਨੇ ਕਿ ਉਹ ਜੋ ਸਾਰਾ ਕੁਛ ਨਾਸ਼ ਕਰਕੇ ਰੱਖਦੇ ਨੇ, ਉਹ ਚਰਿੱਤਰ ਦੱਸੇ ਨੇ। ਵੀਰ ਬਹੁਤ ਸਪੋਰਟ ਕਰ ਰਹੇ ਨੇ, ਸਪੋਰਟ ਵੀਰੋ ਵੀਰੋ ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਤੇ ਆ ਭੈਣਾਂ ਤੱਕ ਵੀਡੀਓ ਪਹੁੰਚਾ ਦਿਓ। ਭੈਣੋ ਤੁਹਾਡੀ ਵੀ ਡਿਊਟੀ ਬਣਦੀ ਆ, ਵੀਡੀਓ ਪਾਉਣ ਦਾ ਕੰਮ ਕਿਤੇ ਮੇਰਾ ਹੀ ਨਹੀਂ ਹੈਗਾ ਕਿ ਮੈਂ ਵੀਡੀਓ ਪਾਈ ਜਾਵਾਂ, ਠੀਕ ਆ। ਮੈਂ ਤਾਂ ਜਿਹੜਾ ਕੰਮ ਫੜਿਆ ਫੜ ਹੀ ਰੱਖਣਾ ਆ, ਜਾਂ ਬਾਕੀ ਵੀਰ ਵੀ ਨੇ ਉਹਨਾਂ ਨੂੰ ਵੀ ਇਹ ਕਹਿਣਾ, ਵੀਰੋ ਤੁਸੀਂ ਵੀ ਆਪਣੇ ਲੈਵਲ 'ਤੇ ਕੰਮ ਕਰੋ, ਠੀਕ ਆ ਜੀ। ਅਤੇ ਬਾਕੀ ਜੋ ਆਪਾਂ ਆਪਣਾ ਅਗਲਾ ਕੰਮ, ਗੱਲਾਂ ਬਹੁਤ ਹੋ ਗਈਆਂ, ਹੁਣ ਆਪਾਂ ਅਪਲਾਈ ਕਰਨੀ ਆ ਚੀਜ਼, ਅਤੇ ਅਪਲਾਈ ਕੀ ਕਰਨੀ ਆ ਉਹਦਾ ਸਟੈਪ ਵੀ ਤੁਹਾਨੂੰ ਦੱਸਾਂਗੇ ਅੱਗੇ, ਠੀਕ ਆ ਜੀ। ਅਗਲੀ ਵੀਡੀਓ ਦੇ ਵਿੱਚ ਕਰਾਂਗੇ ਗੱਲ। ਮੇਰਾ ਐਗਜ਼ਾਮ ਆ, ਹੁਣ ਮਾੜਾ ਜਿਹਾ ਟਾਈਮ ਮਿਲਿਆ ਸੀਗਾ, ਮੈਂ ਉਦੋਂ ਜਦੇ ਉੱਠ ਕੇ ਵੀਡੀਓ ਬਣਾਤੀ। ਭੈਣਾਂ ਤੱਕ, ਪੰਜਾਬ ਦੀ ਹਰ ਭੈਣ ਆਹ ਵੀਡੀਓ ਦੇਖੇ ਜ਼ਰੂਰ, ਪੰਜਾਬ ਦੀ ਹਰ ਭੈਣ ਆਹ ਵੀਡੀਓ ਜ਼ਰੂਰ ਦੇਖੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਮਿਹਰਬਾਨੀ।